KPS Gill ਦੇ ਭਰਾ ਭਰਜਾਈ ਦੀ, ਤੇ ਉਹ ਜਿਹੜੀ ਬੀਬੀ ਆ, ਜਿਹਨੂੰ ਤੁਸੀਂ ਦੇਖ ਕੇ ਦੱਸ ਸਕਦੇ ਆ ਕਿ ਉਹਨੂੰ ਨਾ ਤਾਂ ਸਿੱਖੀ ਦਾ ਇਲਮ ਆ, ਨਾ ਉਹਨੂੰ ਸਿੱਖ ਇਤਿਹਾਸ ਦਾ ਇਲਮ ਆ, ਤੇ ਉਹ ਵੀ ਕਹਿ ਰਹੀ ਆ ਕਿ ਅਗਰ ਉਹ ਸੰਤ ਸੀਗੇ ਤੇ ਉਹ ਬਾਹਰ ਆ ਜਾਂਦੇ। ਉਹ ਵੀ ਇਹ ਸਵਾਲ ਕਰ ਰਹੀ ਹੈ, ਜਦ ਕਿ ਇਹ ਉਹ ਸਮਝਦੇ ਹੀ ਨਹੀਂ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਹੀ ਲੜਾਈਆਂ ਲੜੀਆਂ ਨੇ। ਅਕਾਲ ਤਖਤ ਸਾਹਿਬ ਦਾ ਮਤਲਬ ਕੋਈ ਇੱਕ ਬਿਲਡਿੰਗ ਨਹੀਂ ਜਿੱਥੇ ਬੈਠ ਕੇ ਸਿਰਫ ਪਾਠ ਕੀਤਾ ਜਾਊਗਾ। ਪਾਠ ਕਰਨ ਨੂੰ ਰੂਹਾਨੀਅਤ ਦਾ ਕੇਂਦਰ ਸਾਡੇ ਕੋਲ ਦਰਬਾਰ ਸਾਹਿਬ ਹੈ, ਪਰ ਉਹ ਸਾਡੀ ਪੋਲੀਟੀਕਲ ਆਈਡੈਂਟੀਟੀ, ਸਾਡੀ ਸੋਵਰੈਨਿਟੀ ਦੀ ਜਗ੍ਹਾ ਅਕਾਲ ਤਖਤ ਸਾਹਿਬ ਹੈ। ਹੁਣ ਇਹ ਸਮਝਣਾ ਪਊਗਾ ਨਾ, ਫਿਰ ਤਾਂ ਤੁਸੀਂ ਸਵਾਲ ਜਵਾਬ ਕਰੋਗੇ। ਕਿਤਾਬਾਂ ਦੇ ਜਵਾਬ ਕਿਤਾਬਾਂ ਨਾਲ ਦਿੱਤੇ ਗਏ, ਥਾਟ ਦਾ ਜਵਾਬ ਥਾਟ ਨਾਲ, ਤਲਵਾਰ ਦਾ ਜਵਾਬ ਤਲਵਾਰ ਨਾਲ ਅਸੀਂ ਦਿੰਦੇ ਰਹੇ ਹਾਂ, ਅਸੀਂ ਦੇ ਸਕਦੇ ਹਾਂ। ਸਾਨੂੰ ਗੁਰੂ ਨੇ ਟ੍ਰੇਨ ਕੀਤਾ ਇਸੇ ਤਰੀਕੇ ਨਾਲ। ਸਾਨੂੰ ਗੁਰੂ ਨੇ ਨਾ ਤਾਂ ਇਕੱਲੀ ਮਾਲਾ ਫੇਰਨੀ ਦੱਸੀ ਆ ਤੇ ਨਾ ਇਕੱਲੀ ਕਿਰਪਾਨ ਚਲਾਉਣੀ ਦੱਸੀ ਆ। ਉਹਨਾਂ ਨੇ ਦੋਨਾਂ ਚੀਜ਼ਾਂ ਨੂੰ ਸਾਨੂੰ ਮੀਰੀ ਪੀਰੀ ਧਾਰਨ ਕਰਨੀ ਦੱਸੀ ਸੀ। ਸੋ ਸਾਨੂੰ ਉਸ ਵਿਕਟਿਮਹੁੱਡ ਚੋਂ ਵੀ ਨਿਕਲਣਾ ਪਊਗਾ। ਸੋ ਮੈਂ ਉਦੋਂ ਵੀ ਇਹ ਸੋਚਣ ਦੇ ਉੱਤੇ ਹੈਰਾਨ, ਮੈਨੂੰ ਹੈਰਾਨ ਵੀ ਸੀ ਕਿ ਸਾਡੇ ਹੀ ਲੋਕ ਨੇ, ਆਪਾਂ ਦਸਤਾਰਾਂ ਵੀ ਬੰਨ੍ਹੀਆਂ ਹੋਈਆਂ, ਦਾੜ੍ਹੇ ਪ੍ਰਕਾਸ਼ ਨੇ, ਤੇ ਅਸੀਂ ਆਪਣੇ ਹੀ ਉਹਨਾਂ ਧਰਮੀ ਫੌਜੀਆਂ ਨੂੰ ਜਿਹੜੇ ਸਾਡੇ ਕਰਕੇ ਆਪਣੀਆਂ ਬੈਰਕਾਂ ਛੱਡ ਕੇ ਆ ਗਏ, ਅਸੀਂ ਉਹਨਾਂ ਨੂੰ ਅਪਣਾ ਹੀ ਨਹੀਂ ਸਕੇ, ਉਹਨਾਂ ਦਾ ਬਣਦਾ ਸਤਿਕਾਰ ਉਹਨਾਂ ਨੂੰ ਦੇ ਹੀ ਨਹੀਂ ਸਕੇ। ਕਿਉਂ ਨਹੀਂ ਦੇ ਸਕੇ? ਉਹ ਫਿਰ ਉਹ ਜਿਹੜੀਆਂ ਮੈਂ ਤਿੰਨ ਚੀਜ਼ਾਂ ਬੋਲੀਆਂ, ਸੈਲਫ ਪਿਟੀ, ਵਿਕਟਿਮਹੁੱਡ ਤੇ ਸੈਲਫ ਗਿਲਟ, ਇਹਦੇ ਵਿੱਚ ਇਹਨਾਂ ਦਾ ਜਵਾਬ ਪਿਆ। ਇਹ ਸਾਰਾ ਕੁਝ ਜਦੋਂ ਆਪਾਂ ਧਿਆਨ ਨਾਲ ਵੇਖਾਂਗੇ ਨਾ, ਤਾਂ ਬੋਇਲ ਡਾਊਨ ਹੋ ਕੇ ਆਊਗਾ marginalization of our own people. ਜਦੋਂ ਅਸੀਂ ਸੈਲਫ ਪਿਟੀ ਦਾ ਸ਼ਿਕਾਰ, ਜਦੋਂ ਅਸੀਂ ਸੈਲਫ ਗਿਲਟ ਦਾ ਸ਼ਿਕਾਰ ਜਾਂ ਵਿਕਟਿਮਹੁੱਡ ਦਾ ਸ਼ਿਕਾਰ ਹੋਵਾਂਗੇ, ਸਭ ਤੋਂ ਪਹਿਲਾ ਕੰਮ ਇਹ ਕਰਾਂਗੇ ਕਿ ਅਸੀਂ ਆਪਣੇ ਹੀ ਲੋਕਾਂ ਨੂੰ ਮਾਰਜਨਲਾਈਜ਼ ਕਰ ਦਾਂਗੇ। ਕਿ ਜਦੋਂ ਕੋਈ ਜ਼ਕਰੀਆ ਖਾਨ ਬਣ ਕੇ ਆਊਗਾ, ਜਦੋਂ ਕੋਈ ਅਬਦਾਲੀ ਬਣ ਕੇ ਆਊਗਾ, ਤੇ ਅਸੀਂ ਸੁੱਚਾ ਸਿੰਘ, ਮਹਿਤਾਬ ਸਿੰਘ ਬਣਾਂਗੇ ਹੀ ਬਣਾਂਗੇ। ਜਦੋਂ ਕੋਈ ਇੰਦਰਾ ਗਾਂਧੀ ਬਣ ਕੇ ਆਊਗਾ ਤੇ ਅਸੀਂ ਉਹਨੂੰ ਸਤਵੰਤ ਬੇਅੰਤ ਹੋ ਕੇ ਟੱਕਰਾਂਗੇ ਹੀ ਟੱਕਰਾਂਗੇ। ਜਦ ਤੱਕ ਅਸੀਂ ਇਸ ਗੱਲ ਦੀ ਐਕਸੈਪਟੇਬਿਲਿਟੀ ਨਹੀਂ ਮੰਨਦੇ, ਜਦ ਤੱਕ ਅਸੀਂ ਬਿਲਕੁਲ ਪ੍ਰੋਪਰ ਆਪਣੇ ਬਿਨਾਂ ਕਿਸੇ ਸ਼ੂਗਰ ਕੋਟਡ ਵਰਡਸ ਤੋਂ ਇਹ ਕਹਿਣਾ ਨਹੀਂ ਸ਼ੁਰੂ ਕਰਦੇ ਕਿ ਜੋ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਇੰਡੀਅਨ ਗਵਰਨਮੈਂਟ ਵੱਲੋਂ ਅਟੈਕ ਹੋਇਆ, ਉਹ ਗਲਤ ਸੀ ਔਰ ਉਹਦੀ ਇਸੇ ਤਰੀਕੇ ਦੇ ਨਾਲ ਹੀ ਸਜ਼ਾ ਮਿਲਣੀ ਸੀ, ਤਦ ਤੱਕ ਸਾਡੇ ਵਿੱਚੋਂ ਇਹ ਸੈਲਫ ਪਿਟੀ ਜਾਣੀ ਨਹੀਂ, ਸਾਨੂੰ ਇਹ ਬੋਲਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਤਕਰੀਬਨ ਤਕਰੀਬਨ ਆਪਾਂ ਸਾਰੀਆਂ ਕਰ ਲਈਆਂ ਜੋ ਹਮੇਸ਼ਾ ਕਰਦੇ ਹਾਂ। ਇੱਕ ਤਾਂ ਗੱਲ ਇਹ ਕਿ ਮੈਂ ਮਾਫੀ ਚਾਹੁੰਦੀ ਹਾਂ ਢੇਸੀ ਸਾਹਿਬ ਕੋਲੋਂ ਕਿ ਮੈਂ ਕਵਿਤਾ ਨਹੀਂ ਲਿਖ ਕੇ ਲੈ ਕੇ ਆ ਸਕੀ। ਉਹਦਾ ਕਾਰਨ ਇਹ ਸੀ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਸਾਰੀ ਕੌਮ ਦਾ ਹੀ ਸਾਹ ਸੂਤਿਆ ਹੋਇਆ ਸੀਗਾ।
ਤੇ ਮੈਂ ਯਕੀਨ ਮੰਨਣਾ ਜੇ ਕਿ ਜਦੋਂ ਦਾ ਮੈਨੂੰ ਜਗਜੀਤ ਸਿੰਘ ਹੁਣਾਂ ਨੇ ਕਿਹਾ ਕਿ ਤੁਸੀਂ ਆਉਣਾ, ਤਾਂ ਉਸ ਦਿਨ ਦਾ ਮੇਰਾ ਦਿਮਾਗ ਇਸ ਬੰਨੇ ਲੱਗਾ ਹੀ ਨਹੀਂ ਕਿ ਮੈਂ ਕੁਛ ਕ੍ਰੀਏਟ ਕਰ ਸਕਾਂ, ਕੁਛ ਲਿਖ ਸਕਾਂ। ਮੈਂ ਸਿਰਫ ਇਹੀ ਸੀਗਾ ਕਿ 6 ਜੂਨ ਨੂੰ ਕੀ ਹੋਣਾ ਆ, ਕਿਉਂਕਿ ਜਿਹੜੇ ਆਪਣੀ ਜਗ੍ਹਾ ਦੇ ਉੱਪਰ ਬੈਠੇ ਹੁੰਦੇ ਆ ਨਾ, ਜਿਹਨੂੰ ਆਪਾਂ ਡੀਪ ਸਟੇਟ ਕਹਿੰਦੇ ਆ, ਉਹ ਬੜੇ ਅਲੱਗ ਤਰੀਕੇ ਨਾਲ ਕੰਮ ਕਰਦੀ ਹੁੰਦੀ। ਉਹਨਾਂ ਦਾ ਨਿਸ਼ਾਨਾ ਕਦੀ ਇੱਕ ਨਹੀਂ ਹੁੰਦਾ, ਉਹ ਮਲਟੀ ਡਾਇਮੈਂਸ਼ਨਲ ਵਾਰ ਕਰਦੀ ਹੁੰਦੀ ਆ, ਤਾਂ ਕਿ ਤੁਸੀਂ ਇੱਕ ਪਾਸਿਓਂ ਬਚ ਜਾਓ ਤੇ ਦੂਜੇ ਪਾਸੇ ਫੜੇ ਜਾਓਗੇ। ਉਹਨਾਂ ਨੇ ਬੜੇ ਤਰੀਕੇ ਨਾਲ ਸਾਡੇ ਵਿੱਚ ਇਹ ਪ੍ਰੋਬਲਮ ਪਾਈ ਆ। ਔਰ ਜੇ ਤਾਂ ਅੱਜ ਜਥੇਦਾਰ ਅਕਾਲ ਤਖਤ ਸਾਹਿਬ ਜਿਹੜੇ ਸਨਮੁਖ ਹੋ ਜਾਂਦੇ ਤੇ ਉੱਥੇ ਕਲੈਸ਼ ਹੋਣਾ ਸੀ। ਜਿਹੜੀ ਦੂਸਰੀ ਧਿਰ ਜਿਹਨੇ ਕਲੈਸ਼ ਕਰਨਾ ਸੀ, ਫਿਰ ਉਸੇ ਨੂੰ ਹੀ ਉਸੇ ਡੀਪ ਸਟੇਟ ਨੇ ਵਿਲਨ ਬਣਾ ਕੇ ਖੜ੍ਹਾ ਕਰ ਦੇਣਾ ਸੀ। ਦੇਖੋ ਜੀ, ਇਹ ਟਕਸਾਲ ਵਾਲੇ ਨੇ, ਇਹ ਫਸਾਦੀ ਲੋਕ ਨੇ, ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਐਂ ਹੀ ਸੀ ਤੇ ਇਸੇ ਕਰਕੇ ਅਟੈਕ ਹੋਇਆ ਸੀਗਾ। ਉਹਨਾਂ ਨੇ ਉਹਨੂੰ ਰੈਸ਼ਨਲਾਈਜ਼ ਕਰ ਦੇਣਾ ਸੀ। ਜੇ ਅੱਜ ਉਹ ਉੱਥੇ ਕਲੈਸ਼ ਹੋਣੋਂ ਬਚ ਗਿਆ, ਤਾਂ ਹੁਣ ਅਗਲੀ ਗੱਲ ਸਾਡੇ ਸਾਹਮਣੇ ਆਉਂਦੀ ਆ ਕਿ ਪਹਿਲੀ ਵਾਰ ਹੋਇਆ ਕਿ ਜਥੇਦਾਰ ਸਾਹਿਬ ਉੱਥੋਂ ਸਨਮੁਖ ਨਹੀਂ ਹੋਏ। ਇਹ ਸਾਡੇ ਲਈ ਇੱਕ ਸੋਚਣ ਦਾ ਵਿਸ਼ਾ ਵੀ ਆ, ਚਿੰਤਾ ਦਾ ਵਿਸ਼ਾ ਵੀ ਆ, ਕਿਉਂਕਿ ਕਿਤੇ ਪਿਰਤ ਹੀ ਨਾ ਪੈ ਜਾਏ, ਕਿਉਂਕਿ ਉਸ ਸਫੀਰ ਤੋਂ, ਉਸ ਜਗ੍ਹਾ ਤੋਂ ਹਮੇਸ਼ਾ ਸਾਡੀ ਸੋਵਰੈਨਿਟੀ ਦੀ ਗੱਲ ਹੁੰਦੀ ਆਈ ਆ। ਪਹਿਲੀ ਵਾਰ ਹੋਇਆ ਕਿ ਉਹ ਗੱਲ ਨਹੀਂ ਹੋਈ, ਐਜ਼ it is ਉਸ ਜਗ੍ਹਾ ਤੋਂ ਗੱਲ ਨਹੀਂ ਹੋਈ। ਕਿਤੇ ਇਹ ਅੱਗੇ ਚੱਲ ਕੇ ਇਹਨੂੰ ਇਸ ਤਰੀਕੇ ਨਾਲ ਹੀ ਨਾ ਬਣਾ ਲਿਆ ਜਾਵੇ ਕਿ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਕੋਈ ਬੋਲਣ ਦੀ ਗੱਲ ਹੀ ਨਹੀਂ ਆ, ਉੱਥੋਂ ਨਾ ਵੀ ਬੋਲਿਆ ਜਾਵੇ ਤਾਂ ਕੋਈ ਗੱਲ ਨਹੀਂ। ਉਹ ਇੱਕ ਬਿਲਡਿੰਗ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਪਿਛਲੇ ਕੋਈ ਕਾਫੀ ਸਮੇਂ ਤੋਂ, ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਆਪਾਂ ਅੱਜ ਉਸ ਜਗ੍ਹਾ ਤੋਂ ਜਥੇਦਾਰ ਅਕਾਲ ਤਖਤ ਸਾਹਿਬ ਦਾ ਨਾ ਬੋਲਣਾ ਜਾਂ ਉਸ ਸਨਮੁਖ ਨਾ ਹੋਣਾ, ਇਹ ਉਧਰ ਨੂੰ ਜਿਹੜੀ ਬਿੱਪਰ ਦੀ ਸੋਚ ਹੈ, ਜਿਹੜੀ ਡੀਪ ਸਟੇਟ ਦੀ ਸੋਚ ਹੈ, ਉਹ ਥੋੜ੍ਹੀ ਜਿਹੀ ਅੱਗੇ ਵੱਧ ਗਈ ਆ। ਸਾਡੇ ਹੁਣ ਜ਼ਿੰਮੇਵਾਰੀ ਇਹ ਆ ਕਿ ਅਸੀਂ ਉਸ ਨੂੰ ਵਾਪਸ ਆਪਣੇ ਹੱਥ 'ਚ, ਆਪਣੇ ਇਖਤਿਆਰ 'ਚ ਕਿੱਦਾਂ ਲੈਣਾ। ਪਹਿਲੀ ਗੱਲ ਤਾਂ ਆਪਾਂ ਯਾਦ ਰੱਖੀਏ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਹਾਂ, ਉੱਥੇ ਕੌਣ ਇਨਸਾਨ ਕਿਹੜੀ ਦੇਹ ਦੇ ਵਿੱਚ ਕਿਹੜੇ ਨਾਮ ਦੇ ਨਾਲ ਬੈਠਾ ਹੈ, ਸਾਨੂੰ ਉਹਦੇ ਨਾਲ ਮਤਲਬ ਨਹੀਂ ਹੋਣਾ ਚਾਹੀਦਾ। ਸਾਡਾ ਮਤਲਬ ਹੈ ਕਿ ਅਕਾਲ ਤਖਤ ਸਾਹਿਬ ਜਿਹੜਾ ਜੋ ਸਾਡੇ ਲਈ ਸੁਪਰੀਮ ਹੈ, ਉੱਥੇ ਜੋ ਵੀ ਜਿਸ ਵੀ ਨਾਮ ਦੇ ਨਾਲ ਕੋਈ ਬੈਠ ਗਿਆ, ਉਹ ਸਾਡੇ ਅੰਦਰੂਨੀ ਮਸਲੇ ਤਾਂ ਹੋ ਸਕਦੇ ਆ, ਉਹਨਾਂ ਨੂੰ ਅਸੀਂ ਆਪਣੇ ਕਮਰਿਆਂ ਦੇ ਵਿੱਚ ਬੈਠ ਕੇ ਤਾਂ ਸੁਲਝਾ ਸਕਦੇ ਹਾਂ, ਪਰ ਉਹਨੂੰ ਜਿਸ ਤਰੀਕੇ ਨਾਲ ਸਾਡਾ ਮੀਡੀਆ, ਬਹੁਤ ਸਾਰੇ ਮੀਡੀਆ ਹੋ ਗਏ ਆ, ਬਟ ਜਿਹੜੇ ਜਿਹੜੇ ਛੋਟੇ ਛੋਟੇ YouTube channels ਨੇ, ਜਿਹੜੇ ਉਹ ਬਕਾਇਦਾ ਉੱਥੇ ਜਾ ਜਾ ਕੇ ਦਿਖਾਉਂਦੇ ਆ, ਵੇਖੋ ਜੀ, ਵੇਖੋ ਜੀ, ਸਨਸਨੀਖੇਜ਼ ਖਬਰ, ਇਹ ਆ ਗਿਆ ਜੀ, ਹੁਣ ਇਹਨਾਂ ਨੇ ਦੋ ਨਿਹੰਗ ਧੱਕੇ ਮਾਰਤੇ ਜੀ।
ਸਾਨੂੰ ਸ਼ਰਮ ਕਰਨੀ ਚਾਹੀਦੀ ਆ, ਪੱਗਾਂ ਬੰਨ੍ਹ ਕੇ ਤਾਂ ਨਾ ਇੱਦਾਂ ਕਰੀਏ, ਘੱਟੋ ਘੱਟ ਆਪਣੀ ਜਗ੍ਹਾ ਦਾ ਆਪ ਹੀ ਤਾਂ ਜਲੂਸ ਨਾ ਕੱਢੀਏ ਨਾ। ਖੈਰ, ਇਹ ਮੇਰਾ ਟੌਪਿਕ ਤੋਂ ਬਿਲਕੁਲ ਅਲੱਗ ਗੱਲ ਚਲੇਗੀ, ਪਰ ਗੱਲਾਂ ਕਿਉਂਕਿ ਜਿੱਦਾਂ ਮੈਂ ਕਿਹਾ ਕਿ ਜੋ ਬੜੀਆਂ ਇੰਪੋਰਟੈਂਟ ਗੱਲਾਂ ਜੌਹਲ ਸਾਹਿਬ ਵੀ ਕਰਕੇ ਗਏ ਨੇ, ਉਹਦੇ ਵਿੱਚ ਮੈਂ ਇੱਕ ਗੱਲ ਨਾਲ ਐਡ ਕਰ ਦਿਆਂ ਕਿ ਜਿਹੜਾ ਬਿੱਪਰ ਦੀ ਸੋਚ ਹੁੰਦੀ ਆ ਨਾ, ਉਹ ਸਾਮ, ਦਾਮ, ਦੰਡ, ਭੇਦ, ਚਾਰ ਚੀਜ਼ਾਂ ਤੇ ਕੰਮ ਕਰਦੀ ਹੁੰਦੀ ਆ। ਉਹਨਾਂ ਨੇ ਵੇਖ ਲਿਆ ਕਿ ਸਮਝਾਇਆਂ ਇਹ ਸਮਝਣੇ ਨਹੀਂ, ਇਹਨਾਂ ਦੇ ਤੇ ਛੋਟੇ ਛੋਟੇ ਬਾਲ ਜਿਹੜੇ ਨੇ ਨਾ, ਉਹ ਖੜ੍ਹੇ ਹੋ ਜਾਂਦੇ ਆ ਕਿ ਸਾਨੂੰ ਨੀਹਾਂ 'ਚ ਚਿਣਨਾ ਤੇ ਚਿਣ ਦਿਓ, ਅਸੀਂ ਆਪਣਾ ਧਰਮ ਨਹੀਂ ਛੱਡਾਂਗੇ। ਉਹਨਾਂ ਨੂੰ ਪਤਾ ਕਿ ਸਾਮ ਮਤਲਬ ਸਮਝਾਉਣ ਦੀ ਇਹਨਾਂ ਦੇ ਗੱਲ ਨਹੀਂ ਹੋਣੀ, ਦਾਮ ਪੈਸੇ ਦੇ ਕੇ, ਉਹਨਾਂ ਨੂੰ ਵੀ ਪਤਾ ਕਿ ਇਹਨਾਂ ਨੇ ਪੈਸੇ ਦੇ ਕੇ ਵੀ ਸਾਰਿਆਂ ਨੇ ਨਹੀਂ ਖਰੀਦੇ ਜਾਣਾ, ਹੋ ਸਕਦਾ ਕੁਝ ਖਰੀਦ ਲਈਏ, ਪਰ ਜਿਹੜੇ ਸੱਚੇ ਗੁਰੂ ਦੇ ਸਿੱਖ ਨੇ ਉਹ ਖੜ੍ਹੇ ਰਹਿਣਗੇ। ਦੰਡ, ਉਹਨਾਂ ਨੇ 84 ਦੇ ਵਿੱਚ ਜੋ ਜਿਸ ਤਰੀਕੇ ਨਾਲ, ਜਿੱਦਾਂ ਜੌਹਲ ਸਾਹਿਬ ਨੇ ਕਿਹਾ ਕਿ ਸਾਡੇ 50 ਕੁ ਸਾਲਾਂ ਬਾਅਦ ਬਾਰ-ਬਾਰ ਆਉਂਦੀ ਰਹਿੰਦੀ ਆ, ਇਸੇ ਤਰੀਕੇ ਨਾਲ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਸਾਡਾ ਇਤਿਹਾਸ ਜੀਵੰਤ ਇਤਿਹਾਸ ਹੈ, ਉਹ ਬਾਰ-ਬਾਰ ਰਿਪੀਟ ਹੁੰਦਾ ਆ। ਸਿਰਫ ਅਸੀਂ ਇੱਕ ਵਾਰੀ ਦੇਗਾਂ 'ਚ ਨਹੀਂ ਉਬਾਲੇ ਗਏ, 84 ਵਿੱਚ ਫੇਰ ਦੇਗਾਂ 'ਚ ਉਬਾਲੇ ਗਏ ਆ। ਸੋ ਇਹ ਉਹ ਵੀ ਦੁਬਾਰਾ ਦੁਬਾਰਾ ਚੱਲਦਾ ਰਿਹਾ। ਉਹਨਾਂ ਨੂੰ ਪਤਾ ਕਿ ਦੰਡ ਦੇ ਨਾਲ ਵੀ ਇਹਨਾਂ ਨੇ ਕੁਛ ਨਹੀਂ ਹੋਣਾ। ਫਾਈਨਲ ਪੈਂਤਰਾ ਹੁੰਦਾ ਹੈ ਭੇਦ, ਡਿਵਾਈਡ ਕਰ ਦਿਓ, ਜੋ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਸਾਨੂੰ ਡਿਵੀਜ਼ਨ ਮਿਲੀ ਆ। ਪਰ ਇਹਨਾਂ ਸਾਰਿਆਂ ਵਰਤਾਰਿਆਂ ਦੇ ਵਿੱਚ, ਬਿੱਪਰ ਦੀ ਸੋਚ ਦੇ ਵਿੱਚ, ਡੀਪ ਸਟੇਟ ਦੇ ਵਿੱਚ ਸਾਡੇ ਵਾਸਤੇ ਇੱਕ ਆਸ ਦੀ ਜਿਹੜੀ ਕਿਰਨ ਹੈ ਨਾ, ਉਹ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਕਿਉਂਕਿ ਜੇ ਆਪਾਂ ਵੇਖੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਜ ਬੇਸ਼ੱਕ ਅਕਾਲ ਤਖਤ ਸਾਹਿਬ ਤੋਂ ਜਿਹੜੇ ਜਥੇਦਾਰ ਸਾਹਿਬ ਨੇ ਉਹ ਸਨਮੁਖ ਨਹੀਂ ਹੋ ਪਾਏ, ਪਰ ਜਿਹੜੀ ਅਰਦਾਸ ਹੋਈ ਹੈ, ਪਹਿਲੀ ਵਾਰ ਹੋਇਆ ਕਿ ਉਹਦੇ 'ਚ ਸਿੱਖ ਹੋਮਲੈਂਡ ਦੀ ਗੱਲ ਹੋਈ ਹੈ ਅਰਦਾਸ ਦੇ ਵਿੱਚ। ਇਹ ਗੁਰੂ ਦੀ ਕਲਾ ਆ, ਜਿਹਨੂੰ ਆਪਾਂ ਕਲਾ ਵਰਤਦੀ ਕਿਹਨੂੰ ਕਹਿੰਦੇ ਆ ਨਾ, ਇਹ ਆ। ਔਰ ਉਹ ਜਦੋਂ ਅਰਦਾਸ ਦੇ ਵਿੱਚ ਸਿੱਖ ਹੋਮਲੈਂਡ ਦੀ ਗੱਲ ਆ ਗਈ ਨਾ, ਤੇ ਬਿਰਥੀ ਜਿਹੜੀ ਉਹ ਕਦੀ ਜਾਂਦੀ ਨਹੀਂ ਹੁੰਦੀ, ਸੇਵਕ ਦੀ ਅਰਦਾਸ ਕਦੀ ਨਹੀਂ ਜਾ ਸਕਦੀ ਬਿਰਥੀ। ਤਾਂ ਉਹ ਆਪਾਂ ਕਹਿ ਲਈਏ ਕਿ ਗੁਰੂ ਸਾਡੇ ਨਾਲ ਸਾਨੂੰ ਫੇਰ ਅੱਗੇ, ਅਸੀਂ ਨਲਾਇਕ ਬੱਚੇ ਹੋ ਸਕਦੇ ਹਾਂ, ਪਰ ਸਾਡਾ ਬਾਪ ਬਹੁਤ ਵੱਡਾ ਆ, ਬਹੁਤ ਅਟੱਲ ਹੈ ਔਰ ਉਹਨੂੰ ਪਤਾ ਹੈ ਕਿ ਉਹਨੇ ਸਾਨੂੰ ਕਿੱਦਾਂ ਤੋਰਨਾ। ਮੈਂ ਆਵਾਂ ਜੀ ਆਪਣੇ ਵਿਸ਼ੇ ਵੱਲ। ਵਿਸ਼ਾ ਵੀ ਮੈਂ ਅੱਜ ਫੇਰ ਉਹੀ ਗੱਲ ਆਉਂਦੀ ਆ ਕਿ ਮੈਂ ਬਿਲਕੁਲ ਧਰਮੀ ਫੌਜੀ ਐਕਸਕਲੂਸਿਵਲੀ ਉਹਨਾਂ ਉੱਤੇ ਨਹੀਂ ਬੋਲੂੰਗੀ, ਪਿਛਲੀ ਵਾਰ ਮੈਂ ਬੋਲਿਆ ਸੀਗਾ। ਆਪਾਂ ਗੱਲ ਕਰਾਂਗੇ ਕਿ ਅਸੀਂ ਆਏ ਕਿਵੇਂ, ਇਸ ਪੋਜੀਸ਼ਨ ਤੇ ਕਿੱਦਾਂ ਫਸ ਗਏ ਆ। ਇਹ ਕਿਵੇਂ ਹੋ ਗਿਆ ਕਿ ਉਹ ਧਰਮੀ ਫੌਜੀ ਜਿਹੜੇ ਸਿੱਖੀ ਦੇ ਲਈ, ਜਿਨ੍ਹਾਂ ਦਾ ਨਾਮ ਹੀ ਧਰਮੀ ਫੌਜੀ ਇਸ ਕਰਕੇ ਸੀ ਕਿਉਂਕਿ ਉਹਨਾਂ ਨੇ ਆਪਣੀਆਂ ਬੈਰਕਾਂ ਛੱਡ ਦਿੱਤੀਆਂ। ਵਿਚਾਰੇ ਰਾਹ ਦੇ ਵਿੱਚ ਕਈ ਫੜੇ ਗਏ, ਕਈਆਂ ਦੇ ਉੱਤੇ ਤਸੀਹੇ ਹੋਏ, ਕਈ ਡਿਸਅਪੀਅਰ ਕਰ ਦਿੱਤੇ ਗਏ, ਪਰ ਫਿਰ ਵੀ ਉਹ ਆਪਣੀ ਸਿੱਖੀ ਦੇ ਲਈ ਉਹ ਨਿਕਲੇ। ਔਰ ਬਕਾਇਦਾ ਇਹ ਜ਼ਿਕਰ ਆਉਂਦਾ ਆ ਕਿ 25 ਤੋਂ 30 ਹਜ਼ਾਰ ਜਿਹੜੇ ਧਰਮੀ ਫੌਜੀ ਆ, ਉਹ ਆਪਣੀਆਂ ਆਪਣੀਆਂ ਬੈਰਕਾਂ ਛੱਡਣ ਨੂੰ ਤਿਆਰ ਹੋ ਗਏ ਸੀ, ਪਰ ਕਿਉਂਕਿ ਉਹ ਹਕੂਮਤ ਦੇ ਥੱਲੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਕਰਨਾ, ਤਾਂ ਉਹਨਾਂ ਨੇ ਉੱਥੇ ਹੀ ਰੋਕ ਲਏ। ਇਹ ਗੱਲ ਵੱਖਰੀ ਆ। ਪਰ ਆਪਾਂ ਇਸ ਲੈਵਲ ਤੇ ਕਿੱਦਾਂ ਆ ਗਏ ਕਿ ਸਾਡੇ ਧਰਮੀ ਫੌਜੀਆਂ ਨੂੰ 6 ਜੂਨ ਵਾਲੇ ਦਿਨ ਹੀ ਇਹ ਕਹਿਣਾ ਪਵੇ ਕਿ ਸਾਡੀ ਕਿਸੇ ਨੇ ਸਾਰ ਨਹੀਂ ਲਈ, ਅਸੀਂ ਇਸ ਲੈਵਲ ਤੇ ਕਿੱਥਾਂ ਆ ਗਏ? ਮੈਂ ਥੋੜ੍ਹਾ ਜਿਹਾ ਇਹਦੀ ਡਿਟੇਲਿੰਗ ਦੇ ਵਿੱਚ ਜਾਣਾ ਚਾਹੁੰਦੀ ਹਾਂ। ਆਪਾਂ ਜਦੋਂ ਜੂਨ ਦੇ ਮਹੀਨੇ ਦੀ ਗੱਲ ਕਰਦੇ ਆ ਨਾ, ਤਾਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ। ਉਹਦੇ ਪਿੱਛੇ ਕਾਰਨ ਜਿਹੜੇ ਨੇ ਉਹ ਜਥੇਦਾਰ ਖਹਿਰਾ ਸਾਹਿਬ ਜਿਹੜੇ ਨੇ ਉਹ ਦੱਸ ਗਏ ਨੇ, ਬੜੇ ਬੜੇ ਡਿਟੇਲ ਦੇ ਵਿੱਚ ਦੱਸ ਗਏ ਨੇ। ਇੱਕ ਹੋਰ ਬਹੁਤ ਵੱਡਾ ਕਾਰਨ ਜੋ ਮੈਨੂੰ ਲੱਗਦਾ ਹੁੰਦਾ, ਬੇਸ਼ੱਕ ਉਹ ਇਤਿਹਾਸਕ ਤੌਰ ਦੇ ਉੱਤੇ ਨਹੀਂ ਆਉਂਦਾ, ਪਰ ਜਦੋਂ ਆਪਾਂ ਘਟਨਾਵਾਂ ਨੂੰ ਐਨਾਲਿਸਿਸ ਕਰੀਏ ਨਾ, ਤਾਂ ਉੱਥੇ ਸਮਝ ਆਉਂਦੀ ਆ ਕਿ ਉਹ ਵੀ ਇੱਕ ਬਹੁਤ ਵੱਡਾ ਕਾਰਨ ਸੀ। ਉਹ ਕਾਰਨ ਸੀ ਦਰਬਾਰ ਸਾਹਿਬ ਦੀ ਹੋਂਦ। ਦਰਬਾਰ ਸਾਹਿਬ, ਜਦੋਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦਰਬਾਰ ਸਾਹਿਬ ਦੀ ਉਸਾਰੀ ਹੁੰਦੀ ਆ, ਤਾਂ ਇਹ ਫਿਰ ਇੱਕ ਲਗਾਤਾਰਤਾ ਦੇ ਵਿੱਚੋਂ ਚੀਜ਼ ਨਿਕਲੀ ਹੋਈ ਆ। ਗੁਰੂ ਨਾਨਕ ਸਾਹਿਬ ਨੇ ਜਦੋਂ ਬਾਬਰ ਨੂੰ ਜਾਬਰ ਕਿਹਾ, ਤਾਂ ਹੁਣ ਉਹ ਜਿਹੜੀ ਸੋਵਰੈਨਿਟੀ ਆ, ਉਹ ਜਿਹੜੀ ਇੰਡੀਪੈਂਡੈਂਟ ਸੋਚ ਹੈ, ਉਹਦਾ ਇੱਕ ਆਪਣੀ ਕੈਪੀਟਲ ਬਣ ਗਈ ਆ ਦਰਬਾਰ ਸਾਹਿਬ। ਔਰ ਇਹ ਸਾਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕੀ ਕਰ ਰਹੇ ਹਾਂ ਜਾਂ ਸਾਡੇ ਗੁਰੂ ਨੇ ਸਾਡੇ ਲਈ ਕੀ ਸਿਰਜ ਕੇ ਦਿੱਤਾ, ਪਰ ਜਿਹੜਾ ਦੁਸ਼ਮਣ ਹੁੰਦਾ ਹੈ ਨਾ, ਉਹ ਬੜੇ ਤਰੀਕੇ ਨਾਲ ਤੁਹਾਨੂੰ ਵਾਚ ਰਿਹਾ ਹੁੰਦਾ, ਬੜੇ ਤਰੀਕੇ ਨਾਲ ਤੁਹਾਨੂੰ ਦੇਖ ਰਿਹਾ ਹੁੰਦਾ ਤੁਸੀਂ ਕੀ ਕਰ ਰਹੇ ਆ। ਅਗਲਿਆਂ ਨੂੰ ਪਤਾ ਸੀ, ਔਰ ਉਹਦੇ ਵਿੱਚ ਸਿਰਫ ਇੱਕ ਹਕੂਮਤ ਦੀ ਗੱਲ ਹੀ ਨਹੀਂ, ਉਹ ਵਿਪਰ ਦੀ ਸੋਚ ਵੀ ਨਾਲ ਨਾਲ ਚੱਲ ਰਹੀ ਆ, ਜਿਨ੍ਹਾਂ ਨੂੰ ਇਹ ਮੁਸ਼ਕਲ ਪੈ ਗਈ ਕਿ ਇਹ ਤਾਂ ਇਸ਼ਨਾਨ, ਜਿੱਦਾਂ ਜੌਹਲ ਸਾਹਿਬ ਨੇ ਕਿਹਾ ਵੀ ਇੱਕੋ ਜਗ੍ਹਾ ਤੋਂ ਕਰਨਾ ਸ਼ੁਰੂ ਹੋ ਗਏ, ਇਹ ਤਾਂ ਸਾਰਾ ਕੁਝ ਇਹਨਾਂ ਨੇ, ਇਹ ਤਾਂ ਸਾਡੀ ਜਿਹੜੀ ਹੋਂਦ ਹੈ, ਜਿਹੜੀ ਵਿਪਰ ਦੀ ਹੋਂਦ ਹੈ, ਉਹ ਇਸੇ ਚੀਜ਼ ਦੇ ਉੱਪਰ ਹੈ ਕਿ ਬ੍ਰਾਹਮਣ ਸੁਪਰੀਮ ਹੈ। ਤੇ ਇਸੇ ਚੀਜ਼ ਨੂੰ ਤਾਂ ਅਸੀਂ ਤੋੜ ਰਹੇ ਸੀ, ਇਸੇ ਚੀਜ਼ ਨੂੰ ਗੁਰੂ ਸਾਹਿਬ ਤੋੜ ਰਹੇ ਸੀ, ਔਰ ਦਰਬਾਰ ਸਾਹਿਬ ਉਸ ਜਗ੍ਹਾ ਦਾ ਕਿਲ੍ਹਾ ਬਣ ਗਿਆ। ਦਰਬਾਰ ਸਾਹਿਬ ਸਿੱਖ ਹੋਮਲੈਂਡ ਦਾ ਪਹਿਲੀ ਕੈਪੀਟਲ ਵਾਂਗੂ ਅੰਮ੍ਰਿਤਸਰ ਸਾਹਿਬ ਜਿਹੜੇ ਨੇ, ਮੈਂ ਉਹ ਮੰਨਦੀ ਹੁੰਦੀ ਹਾਂ ਕਿ ਪਹਿਲੀ ਕੈਪੀਟਲ ਸੀਗੀ ਉਹ, ਸਾਡੀ ਪਹਿਲੀ ਰਾਜਧਾਨੀ। ਦਰਬਾਰ ਸਾਹਿਬ ਦੀ ਹੋਂਦ ਔਰ ਉੱਥੋਂ ਸਾਡੀ ਰੂਹਾਨੀਅਤ ਵੀ ਨਿਕਲ ਕੇ ਆਉਂਦੀ ਆ, ਉੱਥੋਂ ਹੀ ਸਾਡੀ ਜਿਹੜੀ ਆ ਉਹ ਸਾਡੀ ਸੋਵਰੈਨਿਟੀ ਵੀ ਨਿਕਲ ਕੇ ਆਉਂਦੀ ਆ। ਤਾਂ ਅਗਲਿਆਂ ਵਾਸਤੇ ਬਹੁਤ ਜ਼ਰੂਰੀ ਹੋ ਗਿਆ ਸੀਗਾ ਕਿ ਇਹਨਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ ਔਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਲਗਾਤਾਰ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੁੰਦੇ ਰਹੇ, ਚਾਹੇ ਉਹ ਜ਼ਕਰੀਆ ਖਾਨ ਨੇ ਕੀਤਾ, ਚਾਹੇ ਉਹ ਅਬਦਾਲੀ ਨੇ ਕੀਤਾ, ਪਰ ਆਪਾਂ ਇਹ ਸੋਚੀਏ ਕਿ ਜ਼ਕਰੀਆ ਖਾਨ ਨੂੰ ਪ੍ਰੋਬਲਮ ਤਾਂ ਸਿੱਖਾਂ ਨਾਲ ਹੋਣੀ ਚਾਹੀਦੀ ਸੀ ਨਾ, ਉਹਨੂੰ ਦਰਬਾਰ ਸਾਹਿਬ ਨਾਲ ਕੀ ਮੁਸ਼ਕਲ ਪੈ ਗਈ? ਉਹਨੇ ਬਕਾਇਦਾ ਮੱਸਾ ਰੰਗੜ ਜਿਹੜਾ ਹੈ ਉਹਨੂੰ ਉੱਥੇ ਚੀਫ ਘੋਸ਼ਿਤ ਕੀਤਾ, ਉੱਥੇ ਉਹਨੂੰ ਬਿਠਾਇਆ ਗਿਆ ਔਰ ਉਹਨੇ ਜਿਸ ਤਰੀਕੇ ਦਾ ਜੋ ਕੁਛ ਵੀ ਬੇਅਦਬੀਆਂ ਕੀਤੀਆਂ, ਉਹ ਸਾਨੂੰ ਸਭ ਨੂੰ ਪਤਾ, ਮੈਂ ਉਸ ਇਤਿਹਾਸ ਵੱਲ ਨਹੀਂ ਜਾਂਦੀ। ਇਹ ਸਾਨੂੰ ਸੋਚਣਾ ਪਊਗਾ ਕਿ ਦਰਬਾਰ ਸਾਹਿਬ ਹੀ ਕਿਉਂ, ਦਰਬਾਰ ਸਾਹਿਬ ਨਾਲ ਹੀ ਉਹਨਾਂ ਨੂੰ ਕੀ ਪ੍ਰੋਬਲਮ ਪੈ ਗਈ? ਗੋਇੰਦਵਾਲ ਸਾਹਿਬ ਵੀ ਸੀ, ਹੋਰ ਵੀ ਕਈ ਜਗ੍ਹਾ ਸੀ, ਪਰ ਉਹ ਉਸ ਜਗ੍ਹਾ ਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇਹ ਨਗਾਰੇ ਦਾ ਘਰ ਹੈ ਹੁਣ, ਔਰ ਉੱਥੇ ਨਗਾਰੇ ਵੱਜ ਰਹੇ ਸੀ। ਜੇਕਰ ਕੋਈ ਉਸ ਸਮੇਂ ਦੀ ਸਰਕਾਰ ਨੂੰ ਚੁਣੌਤੀ ਦੇ ਰਿਹਾ ਸੀ ਤਾਂ ਉਹ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਸਿਰਜਿਆ ਅਕਾਲ ਤਖਤ ਦੇ ਰਿਹਾ ਸੀ।
ਬਾਕੀ ਜਿਹੜੀਆਂ ਜਿਸ ਤਰੀਕੇ ਦੀ ਮੈਂ ਕਿਹਾ ਕਿ ਬਿੱਪਰ ਦੀਆਂ ਰਵਾਇਤਾਂ ਜੋ ਸੀਗੀਆਂ, ਉਹਦੇ ਵਿੱਚ ਜੋ ਚੱਲ ਰਿਹਾ, ਉਹ ਤਾਂ ਉਹਦੇ ਵਾਸਤੇ ਤਾਂ ਗੁਰੂ ਨਾਨਕ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਉਹਨਾਂ ਦੇ ਨਾਲ ਕਨਫਲਿਕਟ ਵਿੱਚ ਉਹ ਆ ਗਏ ਸੀਗੇ। ਸੋ ਬਿੱਪਰ ਨੂੰ ਅਗਰ ਕੋਈ ਚੁਣੌਤੀ ਦੇ ਰਿਹਾ ਤਾਂ ਗੁਰੂ ਦੀ ਬਾਣੀ ਦੇ ਰਹੀ ਹੈ, ਔਰ ਹਕੂਮਤ ਦੀਆਂ ਜੋ ਵਹਿਸ਼ੀਪਨ ਹੈ ਉਹਨੂੰ ਅਗਰ ਕੋਈ ਚੁਣੌਤੀ ਦੇ ਰਿਹਾ ਤਾਂ ਗੁਰੂ ਦਾ ਅਕਾਲ ਤਖਤ ਦੇ ਰਿਹਾ। ਇਸ ਕਰਕੇ ਬਹੁਤ ਜ਼ਰੂਰੀ ਹੋ ਗਿਆ ਸੀਗਾ ਉਹਨਾਂ ਨੂੰ ਕਿ ਉਸ ਜਗ੍ਹਾ ਨੂੰ ਪੂਰ ਦਿੱਤਾ ਜਾਵੇ। ਕਦੀ ਸਰੋਵਰ ਪੂਰ ਦਿਓ, ਕਦੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਕੇ ਉਹਨੂੰ ਬੰਬਾਂ ਨਾਲ ਉਡਾ ਦਿਓ। ਸੋ ਆਪਣੇ ਕੋਲੇ ਬੜਾ ਲੰਬਾ ਇਤਿਹਾਸ ਹੈ। ਪਹਿਲਾਂ ਜ਼ਕਰੀਆ ਖਾਨ ਆਉਂਦਾ, ਮੱਸਾ ਰੰਗੜ ਨੂੰ ਉਹ ਚੀਫ ਘੋਸ਼ਿਤ ਕਰਦਾ, ਔਰ ਉਸ ਤੋਂ ਬਾਅਦ ਫਿਰ ਅਗਲੀ ਗੱਲ ਜਿਹੜੀ ਹੁੰਦੀ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਹੋਣੀ ਕੀ ਕਰਦੇ ਆ, ਉਹ ਸਾਨੂੰ ਸਾਰਿਆਂ ਨੂੰ ਪਤਾ, ਮੈਂ ਇਤਿਹਾਸ 'ਚ ਨਹੀਂ ਜਾਂਦੀ। ਫਿਰ ਅਬਦਾਲੀ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਆਉਂਦਾ, ਬਾਰ-ਬਾਰ ਉਹਦਾ ਅਟੈਕ ਦਰਬਾਰ ਸਾਹਿਬ ਹੀ ਆ, ਔਰ ਉੱਥੇ ਵੀ ਬਕਾਇਦਾ ਜਿਹੜੇ ਸਿੱਖ ਨੇ ਉਹ ਲੜਦੇ ਵੀ ਆ। ਉਹ ਪਹਿਲੀ ਵਾਰ ਤੇ ਜਦੋਂ ਅਬਦਾਲੀ ਆਉਂਦਾ, ਉਹਦੀ ਸਿਰਫ ਇਹੀ ਪ੍ਰੋਬਲਮ ਸੀਗੀ ਕਿ ਮੈਨੂੰ ਅੱਗੇ ਨਿਕਲਣ ਹੀ ਨਹੀਂ ਦਿੰਦੇ, ਜੋ ਮੈਂ ਲੁੱਟ ਕੇ ਲੈ ਕੇ ਜਾਂਦਾ ਇਹ ਫੜ ਲੈਂਦੇ ਆ। ਤਾਂ ਇਹਨਾਂ ਦੀ ਜਿਹੜੀ ਪਾਵਰ ਹਾਊਸ ਆ, ਜਿੱਥੋਂ ਇਹ ਪਾਵਰ ਲੈਂਦੇ ਆ, ਪਾਵਰ ਬੇਸ ਆ ਦਰਬਾਰ ਸਾਹਿਬ, ਉਹਨੂੰ ਜਿਹੜਾ ਢਹਿ ਢੇਰੀ ਕਰ ਦਿਓ। ਬਾਬਾ ਦੀਪ ਸਿੰਘ ਮਿਲ ਪੈਂਦੇ ਆ ਔਰ ਉਹ ਸਾਡੇ ਸ਼ਹੀਦ ਹੋ ਜਾਂਦੇ ਆ। ਸਾਡੇ ਲਈ ਉਹ ਕਿੱਡੀ ਵੱਡੀ ਪਰਸਨੈਲਿਟੀ ਹੋ ਜਾਂਦੇ ਆ ਬਾਬਾ ਦੀਪ ਸਿੰਘ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਸਾਡੇ ਲਈ ਕੀ ਹੋ ਜਾਂਦੇ ਆ, ਅਸੀਂ ਮਿਸਾਲਾਂ ਦਿੰਦੇ ਆ ਉਹਨਾਂ ਲੋਕਾਂ ਦੀਆਂ। ਹੁਣ ਸਾਡੇ ਲਈ ਸੋਚਣਾ ਇਹ ਹੈ, ਜਦੋਂ ਹਰ ਇੱਕ ਸਮੇਂ ਜਦੋਂ ਜਿਸ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ, ਅਸੀਂ ਉਹਨਾਂ ਜਵਾਬ ਦਿੱਤਾ, ਤੇ ਜਿਨ੍ਹਾਂ ਸੂਰਮਿਆਂ ਨੇ ਉਹਦਾ ਜਵਾਬ ਦਿੱਤਾ ਉਹ ਸਾਡੇ ਸ਼ਹੀਦ ਹੋਏ, ਸਾਡੇ ਪੂਜਣਯੋਗ ਹੋ ਗਏ। ਅਸੀਂ ਕਿੱਦਾਂ ਉਸ ਲੈਵਲ ਤੇ ਆ ਕੇ ਖੜ੍ਹੇ ਹੋ ਗਏ ਕਿ 84 ਦੇ ਵਿੱਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੁੰਦਾ ਆ ਤੇ ਉਸ ਤੋਂ ਬਾਅਦ ਸਿੱਖਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ, ਜੇ ਸਿੱਖਾਂ ਦੇ ਇੱਕ ਹਿੱਸੇ ਨੇ, ਪੂਰੇ ਨਹੀਂ, ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੇ ਭਿੰਡਰਾਂ ਵਾਲੇ ਬਾਹਰ ਆ ਜਾਂਦੇ ਨਾ ਤੇ ਇਹ ਅਟੈਕ ਨਹੀਂ ਸੀ ਹੋਣਾ, ਜੇ ਸਤਵੰਤ ਬੇਅੰਤ ਜਿਹੜੇ ਆ ਉਹ ਇੰਦਰਾ ਨੂੰ ਸੋਧਾ ਨਾ ਲਾਉਂਦੇ ਨਾ ਤੇ ਫਿਰ ਸਾਡੀ ਨਸਲਕੁਸ਼ੀ ਨਹੀਂ ਸੀ ਹੋਣੀ। ਅਸੀਂ ਕਿੱਦਾਂ ਇਸ ਲੈਵਲ ਤੇ ਆ ਗਏ ਕਿ ਦਰਬਾਰ ਸਾਹਿਬ ਦੇ ਲਈ ਆਪਣੀ ਜਦੋਂ ਲੋੜ ਪਈ ਆ, ਸਿੱਖਾਂ ਨੇ ਸਿਰ ਦਿੱਤੇ ਵੀ ਨੇ ਤੇ ਸਿਰ ਲਏ ਵੀ ਨੇ, ਔਰ ਜਿਨ੍ਹਾਂ ਨੇ ਸਿਰ ਦਿੱਤੇ ਸਿਰ ਲਏ, ਅਸੀਂ ਉਹਨਾਂ ਨੂੰ ਯੋਧੇ, ਉਹਨਾਂ ਨੂੰ ਆਪਣੇ ਸ਼ਹੀਦਾਂ ਦੇ ਨਾਲ ਜਿਹੜਾ ਹਮੇਸ਼ਾ ਸੰਬੋਧਨ ਕਰਦੇ ਹਾਂ ਬੜੇ ਅਦਬ ਦੇ ਨਾਲ। ਤੇ ਇੱਥੇ ਆ ਕੇ ਅਸੀਂ ਦੋ ਫਾੜ ਕਿੱਦਾਂ ਹੋ ਗਏ, ਸਾਨੂੰ ਇਹ ਵਿਚਾਰਨਾ ਪਊਗਾ। ਔਰ ਇਸੇ ਵਿਚਾਰ ਦੇ ਵਿੱਚ ਜਿਹੜੀ ਇੱਕ ਗੱਲ ਇੰਪੋਰਟੈਂਟ ਆ ਨਾ, ਉਹ ਹੈਗੀ ਸਾਡੇ 'ਚ ਤਿੰਨ ਚੀਜ਼ਾਂ ਆ ਗਈਆਂ। ਇੱਕ ਤਾਂ ਸੈਲਫ ਪਿਟੀ ਆ ਗਈ ਸਾਡੇ 'ਚ, ਅਸੀਂ ਆਪਣੇ ਆਪ ਤੇ ਆਪੇ ਹੀ ਤਰਸ ਖਾਈ ਜਾਂਦੇ ਹਾਂ। ਜਿਹੜਾ ਸਾਡਾ ਦੁਸ਼ਮਣ ਆ ਉਹ ਸਾਡੇ ਤੇ ਤਰਸ ਨਹੀਂ ਖਾ ਰਿਹਾ, ਅਸੀਂ ਆਪੇ ਹੀ ਤਰਸ ਦੇ ਪਾਤਰ ਬਣੀ ਜਾਂਦੇ ਹਾਂ। ਅਸੀਂ ਆਪੇ ਹੀ ਕਹੀ ਜਾਂਦੇ ਹਾਂ ਕਿ ਵੇਖੋ ਜੀ। ਔਰ ਇਸੇ ਸੈਲਫ ਪਿਟੀ ਚੋਂ ਹੀ ਨਿਕਲ ਕੇ ਇਹ ਗੱਲਾਂ ਆਉਂਦੀਆਂ। ਜਦੋਂ ਅਸੀਂ 84 ਦੇ ਨਸਲਕੁਸ਼ੀ ਜੈਨੋਸਾਈਡ ਦੀ ਗੱਲ ਕਰਦੇ ਹਾਂ, ਸਾਡੀਆਂ ਅੱਖਾਂ, ਸਾਡੇ ਅੰਦਰ ਦੁੱਖ ਹੈ, ਤਕਲੀਫ ਹੈ, ਅਸੀਂ ਆਪਣੇ ਭੈਣ ਭਰਾਵਾਂ ਨੂੰ, ਆਪਣੀਆਂ ਮਾਵਾਂ ਨੂੰ ਬੇਪਤ ਹੁੰਦਿਆਂ ਵੇਖਿਆ, ਸਾਡੇ ਅੰਦਰ ਉਹ ਤਕਲੀਫ ਰਹਿਣੀ ਆ, ਹੋਊਗੀ, ਪਰ ਉਹਦੇ ਲਈ ਸਾਡੀਆਂ ਅੱਖਾਂ ਦੇ ਵਿੱਚ ਅੱਥਰੂ ਆ ਜਾਣੇ, ਅਸੀਂ ਰੋ ਕੇ ਦਿਖਾ ਦਈਏ, ਤਾਂ ਇਹ ਮੈਨੂੰ ਨਹੀਂ ਲੱਗਦਾ ਕਿ ਸਾਡਾ ਕਿਰਦਾਰ ਹੈ। ਸਾਨੂੰ ਚਾਹੀਦਾ ਕੀ ਸੀ ਕਿ ਆਪਣਾ ਨੈਰੇਟਿਵ ਜਿਹੜਾ, ਔਰ ਕਾਫੀ ਹੱਦ ਤੱਕ ਜਿਹੜੇ ਸੁਹਿਰਦ ਸਿੱਖ ਨੇ ਉਹਨਾਂ ਨੇ ਕੀਤਾ ਵੀ ਹੈ, ਆਪਣਾ ਨੈਰੇਟਿਵ ਜਿਹੜਾ ਉਹਨਾਂ ਨੇ ਯੂਨਾਈਟਿਡ ਨੇਸ਼ਨਸ ਤੱਕ ਪਹੁੰਚਾਇਆ ਵੀ ਹੈ। ਤਾਂ ਹੀ ਕਿਸੇ ਸਮੇਂ ਜਿਹਨੂੰ ਆਪਾਂ ਸਿਰਫ ਸਿੱਖ ਰਾਇਟ ਕਹਿੰਦੇ ਹੁੰਦੇ ਸੀਗੇ, ਹੁਣ ਉਹ ਸਿੱਖ ਜੈਨੋਸਾਈਡ ਮੰਨਣ ਤਾਂ ਲੱਗ ਗਏ ਨਾ। ਬੀਜੇਪੀ ਵਰਗੀ ਜਿਹੜੀ ਪਾਰਟੀ ਆ ਉਹ ਬੇਸ਼ੱਕ ਉਹ ਬਾਅਦ ਚ ਆਪਣੀ ਟਵੀਟ ਡਿਲੀਟ ਕਰ ਗਏ, ਪਰ ਇੱਕ ਵਾਰੀ ਤਾਂ ਪਾਈ ਨਾ ਉਹਨਾਂ ਨੇ ਸਿੱਖ ਨਸਲਕੁਸ਼ੀ ਕਹਿ ਕੇ। ਸੋ ਇਹ ਸਾਡਾ ਕੁਝ ਹੈ ਵੀ, ਪਰ ਅਸੀਂ ਰੋਣ ਵਾਲੀ ਜਿਹੜੀ ਉਹ ਸੈਲਫ ਪਿਟੀ ਆ, ਉਹਦੇ ਚੋਂ ਸਾਨੂੰ ਨਿਕਲਣਾ ਪਊਗਾ। ਅਸੀਂ ਪਿਟੀਏਬਲ ਸਿਚੁਏਸ਼ਨ 'ਚ ਕਦੀ ਵੀ ਨਹੀਂ ਰਹੇ। ਸਿੱਖ ਕਦੀ ਵੀ ਤਰਸ ਦੇ ਪਾਤਰ ਨਹੀਂ ਰਹੇ, ਨਾ ਆਪਣੇ ਲਈ ਨਾ ਗੈਰਾਂ ਲਈ। ਜਦੋਂ ਅਸੀਂ ਆਪਣੇ ਆਪ ਨੂੰ ਤਰਸ ਦੇ ਪਾਤਰ ਬਣਾ ਦਿੰਦੇ ਆ ਨਾ, ਅਸੀਂ ਉਸੇ ਸ਼ੂਦਰਤਾ ਦੇ ਵਿੱਚ ਵਾਪਸ ਚਲ ਜਾਂਦੇ ਆ ਜਿਸ ਤੋਂ ਕੱਢ ਕੇ ਗੁਰੂ ਨੇ ਸਾਨੂੰ ਖਾਲਸੇ ਬਣਾਇਆ ਸੀ। ਕਿਉਂਕਿ ਸ਼ੂਦਰ ਜਿਹੜਾ ਹੈ ਨਾ, ਉਹਦੇ ਬਾਰੇ ਕਿਸੇ ਇੱਕ ਕਮਿਊਨਿਟੀ, ਇੱਕ ਕਿਸੇ ਜਾਤ ਦੀ ਗੱਲ ਨਹੀਂ ਆ। ਉਹ ਕੁੱਟ ਖਾ ਰਿਹਾ ਹੁੰਦਾ, ਰੋ ਰਿਹਾ ਹੁੰਦਾ, ਪਰ ਅੱਗੋਂ ਆਵਾਜ਼ ਨਹੀਂ ਚੁੱਕਦਾ। ਤੇ ਜੇਕਰ ਅਸੀਂ ਉਸੇ ਹੀ ਪਿਟੀ ਦੇ ਵਿੱਚ ਚਲੇ ਗਏ ਕਿ ਅਸੀਂ ਤਾਂ ਵਿਚਾਰੇ ਹਾਂ ਜੀ, ਅਸੀਂ ਕੀ ਕੁਛ ਕਰ ਨਹੀਂ ਸਕਦੇ, ਫਿਰ ਅਸੀਂ ਉਸੇ ਸ਼ੂਦਰਤਾ ਵੱਲ ਵਾਪਸ ਪਹੁੰਚ ਗਏ। ਦੂਜੀ ਗੱਲ ਜਿਹੜੀ ਸਾਡੇ ਵਿੱਚ ਆਈ ਉਹ ਹੈ ਸੈਲਫ ਗਿਲਟ। ਹਰ ਇੱਕ ਚੀਜ਼ ਦੇ ਲਈ ਅਸੀਂ ਆਪਣੇ ਆਪ ਨੂੰ ਆਪ ਹੀ ਗੁਨੇਗਾਰ ਸਮਝਣਾ ਸ਼ੁਰੂ ਕਰ ਦਿੱਤਾ। ਕਿਸੇ ਨੇ ਕਹਿ ਦਿੱਤਾ ਕਿ ਭਿੰਡਰਾਂ ਵਾਲੇ ਜਿਹੜੇ ਸੰਤ ਸੀਗੇ ਉਹਨਾਂ ਨੂੰ ਬਾਹਰ ਆ ਜਾਣਾ ਚਾਹੀਦਾ ਸੀਗਾ, ਫਿਰ ਇਹ ਅਟੈਕ ਨਹੀਂ ਸੀ ਹੋਣਾ। ਤੇ ਅੱਗੋਂ ਕੋਈ ਸਵਾਲ ਹੀ ਨਹੀਂ ਪੁੱਛਦਾ ਕਿ ਬਾਕੀ ਗੁਰਦੁਆਰਿਆਂ ਦੇ ਉੱਤੇ ਅਟੈਕ ਕਿਉਂ ਹੋਇਆ ਸੀ। ਉੱਥੇ ਤਾਂ ਭਿੰਡਰਾਂ ਵਾਲੇ ਸੰਤ ਨਹੀਂ ਸੀਗੇ ਨਾ। ਇੱਥੋਂ ਤੱਕ ਕਿ ਪਿੱਛੇ ਜੇ ਇੱਕ ਵੀਡੀਓ, ਇੱਕ ਇੰਟਰਵਿਊ ਵਾਇਰਲ ਹੋਈ ਸੀਗੀ KPS Gill ਦੇ ਭਰਾ ਭਰਜਾਈ ਦੀ, ਤੇ ਉਹ ਜਿਹੜੀ ਬੀਬੀ ਆ ਜਿਹਨੂੰ ਤੁਸੀਂ ਦੇਖ ਕੇ ਦੱਸ ਸਕਦੇ ਆ ਕਿ ਉਹਨੂੰ ਨਾ ਤਾਂ ਸਿੱਖੀ ਦਾ ਇਲਮ ਆ, ਨਾ ਉਹਨੂੰ ਸਿੱਖ ਇਤਿਹਾਸ ਦਾ ਇਲਮ ਆ, ਤੇ ਉਹ ਵੀ ਕਹਿ ਰਹੀ ਆ ਕਿ ਅਗਰ ਉਹ ਸੰਤ ਸੀਗੇ ਤੇ ਉਹ ਬਾਹਰ ਆ ਜਾਂਦੇ। ਉਹ ਵੀ ਇਹ ਸਵਾਲ ਕਰ ਰਹੀ ਹੈ, ਜਦ ਕਿ ਇਹ ਉਹ ਸਮਝਦੇ ਹੀ ਨਹੀਂ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਹੀ ਲੜਾਈਆਂ ਲੜੀਆਂ ਨੇ। ਅਕਾਲ ਤਖਤ ਸਾਹਿਬ ਦਾ ਮਤਲਬ ਕੋਈ ਇੱਕ ਬਿਲਡਿੰਗ ਨਹੀਂ ਜਿੱਥੇ ਬੈਠ ਕੇ ਸਿਰਫ ਪਾਠ ਕੀਤਾ ਜਾਊਗਾ। ਪਾਠ ਕਰਨ ਨੂੰ ਰੂਹਾਨੀਅਤ ਦਾ ਕੇਂਦਰ ਸਾਡੇ ਕੋਲ ਦਰਬਾਰ ਸਾਹਿਬ ਹੈ, ਪਰ ਉਹ ਸਾਡੀ ਪੋਲੀਟੀਕਲ ਆਈਡੈਂਟੀਟੀ, ਸਾਡੀ ਸੋਵਰੈਨਿਟੀ ਦੀ ਜਗ੍ਹਾ ਅਕਾਲ ਤਖਤ ਸਾਹਿਬ ਹੈ। ਹੁਣ ਇਹ ਸਮਝਣਾ ਪਊਗਾ ਨਾ, ਫਿਰ ਤਾਂ ਤੁਸੀਂ ਸਵਾਲ ਜਵਾਬ ਕਰੋਗੇ। ਤੀਸਰੀ ਜਿਹੜੀ ਚੀਜ਼ ਆਈ ਹੈ ਉਹ ਹੈ ਵਿਕਟਮਹੁੱਡ। ਜੇ ਸਾਡੇ ਚੋਂ ਕੋਈ ਇਹ ਕਹਿੰਦਾ ਹੈ ਕਿ ਸੈਲਫ ਗਿਲਟ ਆ ਕਿ ਗਲਤੀ ਸਾਰੀ ਸਿੱਖਾਂ ਦੀ ਸੀ, ਜਿਹੜੇ ਸਿੱਖਾਂ ਦੀ ਨਸਲਕੁਸ਼ੀ ਹੋਈ ਉਹ 'ਚ ਵੀ ਸਿੱਖਾਂ ਦੀ ਗਲਤੀ, ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ ਉਹਦੇ ਵਿੱਚ ਵੀ ਸਿੱਖਾਂ ਦੀ ਗਲਤੀ, ਹੁਣ ਵੀ ਜੇ ਕੋਈ ਦੀਪ ਸਿੱਧੂ ਵਰਗਾ ਕੋਈ ਮੁੰਡਾ ਆ ਕੇ ਸਾਹਮਣੇ ਲੜਾਈ ਲੜਦਾ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ ਤੇ ਕਹਿਣ ਲੱਗ ਜਾਂਦੇ ਇਹਦਾ ਆਪਣੀ ਗਲਤੀ ਸੀਗੀ, ਔਰ ਪਤਾ ਨਹੀਂ ਕਿਹੜੇ ਕਿਹੜੇ ਬਹਾਨੇ ਕੱਢ ਲੈਂਦੇ ਹਾਂ ਅਸੀਂ। ਤੋ ਇੱਕ ਹਿੱਸਾ ਜਿਹੜਾ ਉਹ ਸੈਲਫ ਗਿਲਟ ਵਿੱਚ ਫਸਿਆ ਤੇ ਦੂਜਾ ਹਿੱਸਾ ਵਿਕਟਮਹੁੱਡ 'ਚ ਫਸ ਗਿਆ। ਉਹ ਆਪਣੇ ਆਪ ਨੂੰ ਵਿਕਟਮ ਬਣਾ ਕੇ ਹੀ ਰਾਜ਼ੀ ਹੈ। ਉਹ ਹਰ ਥਾਂ ਦੇ ਉੱਤੇ ਹੀ ਸਾਡੇ ਨਾਲ ਆਹ ਹੋ ਗਿਆ, ਸਾਡੇ ਨਾਲ ਆਹ ਕੀਤਾ ਜਾ ਰਿਹਾ, RSS ਆਹ ਕਰ ਰਹੀ, ਹਕੂਮਤ ਇਹ ਕਰ ਰਹੀ ਹੈ, ਠੀਕ ਹੈ, ਮੰਨਦੇ ਹਾਂ, ਜੋ ਹੈ ਹੀ ਤੁਹਾਡਾ ਦੁਸ਼ਮਣ ਉਹ ਤਾਂ ਸਾਰਾ ਕੁਝ ਕਰੂਗਾ ਨਾ।
ਆਪਾਂ ਕੀ ਕਰ ਰਹੇ ਹਾਂ? ਸਾਡਾ ਸਵਾਲ ਇਹ ਹੋਣਾ ਚਾਹੀਦਾ ਕਿ ਸਾਡੇ ਉੱਤੇ ਇਹ ਅਟੈਕ ਹੋਇਆ, ਕਿਸੇ ਨੇ ਕਿਤਾਬ ਨਾਲ ਲਿਖ ਕੇ ਅਟੈਕ ਕੀਤਾ ਤੇ ਅਸੀਂ ਕਿਤਾਬ ਨਾਲ ਜਵਾਬ ਦੇ ਰਹੇ ਹਾਂ। ਕੋਈ ਜ਼ਮਾਨਾ ਸੀ ਜਦੋਂ ਬਕਾਇਦਾ ਸਾਡੇ ਜਿਹੜੇ ਹੈਗੇ ਆ ਉਹ ਇੱਕ ਪਰਚੇ ਵੰਡ ਦਿੱਤੇ ਗਏ ਦਇਆਨੰਦ ਸਰਸਵਤੀ ਵੱਲੋਂ ਕਿ ਸਿੱਖ ਹਿੰਦੂ ਹੀ ਨੇ, ਤਾਂ ਉਹਦਾ ਬਕਾਇਦਾ ਕਾਹਨ ਸਿੰਘ ਨਾਭਾ ਹੁਣੀ ਜਵਾਬ ਦਿੰਦੇ ਨੇ, ਹਮ ਹਿੰਦੂ ਨਹੀਂ। ਕਿਤਾਬਾਂ ਦੇ ਜਵਾਬ ਕਿਤਾਬਾਂ ਨਾਲ ਦਿੱਤੇ ਗਏ, ਥਾਟ ਦਾ ਜਵਾਬ ਥਾਟ ਨਾਲ, ਤਲਵਾਰ ਦਾ ਜਵਾਬ ਤਲਵਾਰ ਨਾਲ ਅਸੀਂ ਦਿੰਦੇ ਰਹੇ ਹਾਂ, ਅਸੀਂ ਦੇ ਸਕਦੇ ਹਾਂ। ਸਾਨੂੰ ਗੁਰੂ ਨੇ ਟ੍ਰੇਨ ਕੀਤਾ ਇਸੇ ਤਰੀਕੇ ਨਾਲ। ਸਾਨੂੰ ਗੁਰੂ ਨੇ ਨਾ ਤਾਂ ਇਕੱਲੀ ਮਾਲਾ ਫੇਰਨੀ ਦੱਸੀ ਆ ਤੇ ਨਾ ਇਕੱਲੀ ਕਿਰਪਾਨ ਚਲਾਉਣੀ ਦੱਸੀ ਆ। ਉਹਨਾਂ ਨੇ ਦੋਨਾਂ ਚੀਜ਼ਾਂ ਨੂੰ ਸਾਨੂੰ ਮੀਰੀ ਪੀਰੀ ਧਾਰਨ ਕਰਨੀ ਦੱਸੀ ਸੀ। ਸੋ ਸਾਨੂੰ ਉਸ ਵਿਕਟਿਮਹੁੱਡ ਚੋਂ ਵੀ ਨਿਕਲਣਾ ਪਊਗਾ। ਹੁਣ ਇਹਦੇ ਨਾਲ ਹੀ ਇੱਥੋਂ ਮੈਨੂੰ ਇੱਕ ਗੱਲ ਹੋਰ ਯਾਦ ਆ ਜਾਂਦੀ ਹੈ, ਜਦੋਂ ਮੈਂ ਇਹ ਗੱਲ ਕਹਿੰਦੀ ਆ ਨਾ ਕਿ ਭਿੰਡਰਾਂ ਵਾਲੇ ਸੰਤ ਜੇ ਬਾਹਰ ਆ ਜਾਂਦੇ, ਜਿਹੜੇ ਲੋਕ ਕਹਿੰਦੇ ਆ ਕਿ ਫਿਰ ਇੱਦਾਂ ਨਹੀਂ ਸੀ ਹੋਣਾ, ਇਹਨਾਂ ਚੋਂ ਹੀ ਇੱਕ ਵੱਡਾ ਤਬਕਾ ਇੱਕ ਐਸਾ ਵੀ ਹੈ ਜਿਹੜਾ ਧਰਮੀ ਫੌਜੀਆਂ ਤੇ ਵੀ ਸਵਾਲ ਚੁੱਕਦਾ। ਮੇਰੀ ਇੱਕ ਬਹੁਤ ਸੂਝਵਾਨ ਕੋਈ, ਮੈਂ ਨਾਮ ਨਹੀਂ ਲੈਂਦੀ ਇੱਥੇ, ਉਹਨਾਂ ਨਾਲ ਗੱਲ ਹੁੰਦੀ ਸੀ ਤੇ ਮੇਰੀ ਦਿਲ ਨੂੰ ਕੋਈ ਇੱਕ ਵੀਡੀਓ ਬੁਰੀ ਲੱਗੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਜਵਾਬ ਦੇਣਾ ਬਣਦਾ ਤੁਹਾਡਾ। ਉਹ ਕਹਿੰਦੇ, ਕਿਰਨ, ਚੁੱਪ ਕਰਕੇ ਨਾ ਆਪਣਾ ਕੰਮ ਕਰਿਆ ਕਰ, ਐਵੇਂ ਇਹਨਾਂ ਚੱਕਰਾਂ 'ਚ ਨਾ ਪੈ। ਜਿਹੜੇ ਉਹ ਧਰਮੀ ਫੌਜੀ ਸੀ ਔਰ ਉਹਨਾਂ ਨੇ ਅੱਗੇ ਇੱਕ ਬਹੁਤ ਬੇਕਾਰ ਵਰਡ ਯੂਜ਼ ਕੀਤਾ, ਕਹਿੰਦਾ ਉਹ ਵੀ ਤੇ ਆਪਣੀਆਂ ਆਪਣੀਆਂ ਬੈਰਕਾਂ ਛੱਡ ਕੇ ਆ ਗਏ ਸੀ ਨਾ, ਹੁਣ ਰੁਲਦੇ ਫਿਰਦੇ ਆ ਨਾ, ਕੀ ਬਣਿਆ ਉਹਨਾਂ ਦਾ? ਤੇਰੀ ਬੜੀ ਵਧੀਆ ਜੌਬ ਆ, ਤੇਰੀ ਬੜੀ ਵਧੀਆ ਕੰਮ ਆ, ਆਪਣਾ ਆਰਾਮ ਨਾਲ ਕੰਮ ਕਰਿਆ ਕਰ। ਸੋ ਮੈਂ ਉਦੋਂ ਵੀ ਇਹ ਸੋਚਣ ਦੇ ਉੱਤੇ ਹੈਰਾਨ, ਮੈਨੂੰ ਹੈਰਾਨ ਵੀ ਸੀ ਕਿ ਸਾਡੇ ਹੀ ਲੋਕ ਨੇ, ਆਪਾਂ ਦਸਤਾਰਾਂ ਵੀ ਬੰਨ੍ਹੀਆਂ ਹੋਈਆਂ, ਦਾੜ੍ਹੇ ਪ੍ਰਕਾਸ਼ ਨੇ, ਤੇ ਅਸੀਂ ਆਪਣੇ ਹੀ ਉਹਨਾਂ ਧਰਮੀ ਫੌਜੀਆਂ ਨੂੰ ਜਿਹੜੇ ਸਾਡੇ ਕਰਕੇ ਆਪਣੀਆਂ ਬੈਰਕਾਂ ਛੱਡ ਕੇ ਆ ਗਏ, ਅਸੀਂ ਉਹਨਾਂ ਨੂੰ ਅਪਣਾ ਹੀ ਨਹੀਂ ਸਕੇ, ਉਹਨਾਂ ਦਾ ਬਣਦਾ ਸਤਿਕਾਰ ਉਹਨਾਂ ਨੂੰ ਦੇ ਹੀ ਨਹੀਂ ਸਕੇ। ਕਿਉਂ ਨਹੀਂ ਦੇ ਸਕੇ? ਉਹ ਫੇਰ ਉਹ ਜਿਹੜੀਆਂ ਮੈਂ ਤਿੰਨ ਚੀਜ਼ਾਂ ਬੋਲੀਆਂ, ਸੈਲਫ ਪਿਟੀ, ਵਿਕਟਿਮਹੁੱਡ ਤੇ ਸੈਲਫ ਗਿਲਟ, ਇਹਦੇ ਵਿੱਚ ਇਹਨਾਂ ਦਾ ਜਵਾਬ ਪਿਆ। ਇਹ ਸਾਰਾ ਕੁਝ ਜਦੋਂ ਆਪਾਂ ਧਿਆਨ ਨਾਲ ਵੇਖਾਂਗੇ ਨਾ, ਤਾਂ ਬੋਇਲ ਡਾਊਨ ਹੋ ਕੇ ਆਊਗਾ marginalization of our own people. ਜਦੋਂ ਅਸੀਂ ਸੈਲਫ ਪਿਟੀ ਦਾ ਸ਼ਿਕਾਰ, ਜਦੋਂ ਅਸੀਂ ਸੈਲਫ ਗਿਲਟ ਦਾ ਸ਼ਿਕਾਰ ਜਾਂ ਵਿਕਟਿਮਹੁੱਡ ਦਾ ਸ਼ਿਕਾਰ ਹੋਵਾਂਗੇ, ਸਭ ਤੋਂ ਪਹਿਲਾ ਕੰਮ ਇਹ ਕਰਾਂਗੇ ਕਿ ਅਸੀਂ ਆਪਣੇ ਹੀ ਲੋਕਾਂ ਨੂੰ ਮਾਰਜਨਲਾਈਜ਼ ਕਰ ਦਾਂਗੇ। ਮੈਂ ਇਹਦਾ ਇੱਕ ਐਗਜ਼ਾਮਪਲ ਦਿੰਨੀ ਆ। ਇੱਕ ਪਿਤਾ ਹੈ ਜਿਸ ਨੂੰ ਪਤਾ ਕਿ ਉਹ ਬੜਾ ਕਮਜ਼ੋਰ ਆ, ਉਹ ਆਪਣੇ ਬੱਚਿਆਂ ਦੀ ਰਾਖੀ ਨਹੀਂ ਕਰ ਸਕਦਾ, ਤੇ ਉਹਦੇ ਬੱਚੇ ਬਾਹਰੋਂ ਕਿਤੋਂ ਲੜ ਕੇ ਆ ਗਏ ਆ ਕਿਸੇ ਵੱਡੇ ਸ਼ਾਹੂਕਾਰ ਦੇ ਬੱਚੇ ਨਾਲ, ਤੇ ਉਹਨੂੰ ਪਤਾ ਕਿ ਹੁਣ ਸ਼ਾਹੂਕਾਰ ਆਊਗਾ, ਮੇਰਾ ਕੰਮ ਵੀ ਗਿਆ। ਤਾਂ ਉਹ ਸਭ ਤੋਂ ਪਹਿਲਾਂ ਕੀ ਕਰਦਾ? ਆਪਣੇ ਬੱਚੇ ਨੂੰ ਫੈਂਟੀ ਚਾੜ੍ਹਦਾ, ਉਹ ਆਪਣੇ ਬੱਚੇ ਨੂੰ ਕੁੱਟੂਗਾ ਵੀ ਤੂੰ ਗਲਤ ਸੀ, ਕਿਉਂਕਿ ਉਹਨੇ ਆਪਣੇ ਬੱਚੇ ਨੂੰ ਮਾਰਜਨਲਾਈਜ਼ ਕਰਕੇ ਉਹ ਸ਼ਾਹੂਕਾਰ ਨੂੰ ਠੰਡਾ ਵੀ ਤੇ ਕਰਨਾ ਨਾ ਕਿ ਵੇਖੋ ਮੈਂ ਆਪਣੇ ਬੱਚੇ ਨੂੰ ਕੁੱਟ ਲਿਆ। ਸੋ ਆਪਣੇ ਲੋਕਾਂ ਨੂੰ ਮਾਰਜਨਲਾਈਜ਼ ਆਪਾਂ ਉਦੋਂ ਹੀ ਕਰਦੇ ਹਾਂ ਜਦੋਂ ਅਸੀਂ ਆਪਣੇ ਆਪ ਦੇ ਵਿੱਚ ਇੱਕ ਗਿਲਾਨੀ ਦਾ ਸ਼ਿਕਾਰ ਹੁੰਦੇ ਹਾਂ। ਸੋ ਇਹ ਸਾਡੇ ਵਾਸਤੇ ਇੰਪੋਰਟੈਂਟ ਆ ਕਿ ਆਪਾਂ ਆਪਣੇ ਕਿਰਦਾਰ ਨੂੰ ਸਮਝੀਏ ਤਾਂ ਕਿ ਅਸੀਂ ਮਾਰਜਨਲਾਈਜ਼ ਨਾ ਕਰ ਸਕੀਏ।
ਆਪਾਂ ਆਪਣੇ ਕਿਰਦਾਰ ਦੇ ਵਿੱਚ ਆਈ ਗਿਰਾਵਟ ਨੂੰ ਦੇਖਾਂਗੇ ਨਾ ਧਿਆਨ ਨਾਲ, ਤਾਂ ਸਾਡੇ ਸਮਝ ਆਊਗੀ, ਸਾਡੇ ਪੱਲੇ ਇਹ ਗੱਲ ਪਊਗੀ ਕਿ ਇਹ ਗਿਰਾਵਟ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਹੀ ਆਈ ਆ ਔਰ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਆਈ ਗਿਰਾਵਟ ਕਰਕੇ ਅਸੀਂ ਆਪਣੇ ਲੋਕਾਂ ਨੂੰ ਮਾਰਜਨਲਾਈਜ਼ ਕਰ ਦਿੱਤਾ। ਧਰਮੀ ਫੌਜੀ ਅਸੀਂ ਪਾਸੇ ਕਰ ਦਿੱਤੇ। ਅਸੀਂ ਉਹ ਸ਼ਹੀਦ ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਘਰਾਂ ਦੀ ਕਦੀ ਕਿਸੇ ਨੇ ਬਾਤ ਹੀ ਨਹੀਂ ਪੁੱਛੀ, ਕਦੀ ਕੋਈ ਉੱਧਰ ਗਿਆ ਹੀ ਨਹੀਂ। ਜਿਹੜੇ ਇੰਨੇ ਇੰਨੇ ਸਾਲਾਂ ਤੋਂ ਜੇਲ੍ਹਾਂ 'ਚ ਨੇ, ਸਾਡੇ ਚੋਂ ਕੁਝ ਲੋਕਾਂ ਦੇ ਕੁਝ ਜਿਹੜੇ ਜਿਨ੍ਹਾਂ ਨੂੰ ਆਪਾਂ ਜਿੰਦਾ ਸ਼ਹੀਦ ਕਹਿੰਦੇ ਆ ਜਾਂ ਕੁਝ ਹੋਰ ਜਿਨ੍ਹਾਂ ਦੇ ਆਪਾਂ ਨੂੰ ਨਾਮ ਪਤਾ, ਪਰ ਕਈ ਐਸੇ ਜਿਨ੍ਹਾਂ ਦਾ ਸਾਨੂੰ ਨਾਮ ਵੀ ਨਹੀਂ ਪਤਾ ਤੇ ਆਪਾਂ ਬੋਦਰ ਵੀ ਨਹੀਂ ਕਰਦੇ ਕਿਉਂਕਿ ਅਸੀਂ ਪੋਲੀਟੀਕਲੀ ਕਰੈਕਟ ਰਹਿੰਦੇ ਆ। ਸੋ ਆਪਾਂ ਨੂੰ ਬਹੁਤ ਜ਼ਰੂਰੀ ਆ ਕਿ ਆਪਾਂ ਆਪਣੇ ਲੋਕਾਂ ਦੀ ਸਾਰ ਲੈਣੀ ਸ਼ੁਰੂ ਕਰੀਏ। ਉਹ ਉਦੋਂ ਹੀ ਹੋਊਗਾ ਜਦੋਂ ਅਸੀਂ ਆਪਣੇ ਵਿੱਚੋਂ self pity, victimhood and self guilt ਨੂੰ ਕੱਢਾਂਗੇ। ਫਿਰ ਉਸ ਤੋਂ ਬਿਨਾਂ ਆਪਾਂ ਨਹੀਂ ਕਰ ਸਕਦੇ। ਉਸ ਤੋਂ ਬਿਨਾਂ ਆਪਾਂ ਇਸ ਚੱਕਰ ਦੇ ਵਿੱਚ ਹੀ ਫਸੇ ਰਵਾਂਗੇ, ਮੈਂ ਨਹੀਂ ਕੀਤਾ, ਉਹਨੇ ਕੀਤਾ, ਉਹਨੇ ਨਹੀਂ ਕੀਤਾ, ਉਹਨੇ ਕੀਤਾ। ਫਿਰ ਜਿਹੜਾ ਕੋਈ ਹੋਰ ਮੇਰੇ ਵਰਗਾ ਆਊਗਾ, ਕਹੂਗਾ ਕਿਸੇ ਨੇ ਵੀ ਨਹੀਂ ਕੀਤਾ, ਆਰਐਸਐਸ ਨੇ ਕੀਤਾ। ਪਰ ਆਰਐਸਐਸ ਨੇ ਜੋ ਕੀਤਾ ਉਹ ਮੇਰੀ ਪ੍ਰੋਬਲਮ ਨਹੀਂ ਹੈ। ਮੇਰੀ ਪ੍ਰੋਬਲਮ ਹੈ ਕਿ ਮੈਂ ਕੀ ਵਾਪਸ ਜਵਾਬ ਦੇ ਰਹੀ, ਜਿੱਦਾਂ ਮੈਂ ਪਹਿਲਾਂ ਕਿਹਾ ਸੀ। ਸੋ ਜਿਹੜੀ ਇਹ ਸੈਲਫ ਪਿਟੀ ਹੈ ਨਾ, ਇਹਦੀ ਕੋਈ ਸੀਮਾ ਵੀ ਹੈ ਨਹੀਂ। ਇਹ ਵੀ ਆਪਾਂ ਧਿਆਨ ਦੇ ਲਈਏ। ਜਿਹੜੇ ਸਰੋਤੇ ਜਿਹੜੇ ਸੁਣ ਰਹੇ ਨੇ ਆਪਣੇ ਘਰਾਂ 'ਚ ਬੈਠੇ, ਬਹੁਤ ਸਾਰੇ ਐਸੇ ਹੋਣਗੇ ਜਾਂ ਜਿਹੜੇ ਬਾਅਦ ਵਿੱਚ ਸੁਣਨਗੇ, ਉਹ ਇਸ ਗੱਲ ਦੇ ਨਾਲ ਸਹਿਮਤ ਹੋਣਗੇ ਕਿ ਜੋ ਮੈਂ ਗੱਲਾਂ ਕਰਦੀ ਹਾਂ, ਜੋ ਮੈਂ ਕਹਿ ਰਹੀ ਹਾਂ ਕਿ ਜੇ ਭਿੰਡਰਾਂ ਵਾਲੇ ਬਾਹਰ ਆ ਜਾਂਦੇ ਜੀ, ਫਿਰ ਇਹ ਅਟੈਕ ਨਹੀਂ ਸੀ ਹੋਣਾ। ਇਹ ਗੱਲਾਂ ਬਹੁਤ ਵਾਰ ਉਹਨਾਂ ਨੇ ਸੁਣੀਆਂ ਵੀ ਹੋਣਗੀਆਂ ਕਿਸੇ ਨਾ ਕਿਸੇ ਵੀਡੀਓ ਦੇ ਮਾਧਿਅਮ ਦੇ ਨਾਲ। ਯਾਦ ਰੱਖਿਓ ਕਿ ਇਸ ਸੈਲਫ ਪਿਟੀ ਦੀ ਕੋਈ ਸੀਮਾ ਨਹੀਂ ਹੈ। ਜੇ ਭਿੰਡਰਾਂ ਵਾਲੇ ਬਾਹਰ ਆ ਜਾਂਦੇ, ਅਟੈਕ ਨਾ ਹੁੰਦਾ, ਓਕੇ। ਜੇ ਸਤਵੰਤ ਸਿੰਘ, ਬੇਅੰਤ ਸਿੰਘ ਹੁਣੀ ਜਿਹੜੇ ਆ ਉਹ ਬਦਲਾ ਨਾ ਲੈਂਦੇ, ਬਦਲਾ ਤਾਂ ਨਹੀਂ ਲੇਕਿਨ ਉਹ ਸੋਧਾ ਜਿਹੜਾ ਜੇ ਉਹ ਨਾ ਲਾਉਂਦੇ ਤਾਂ ਫਿਰ ਸਿੱਖਾਂ ਦੀ ਨਸਲਕੁਸ਼ੀ ਨਾ ਹੁੰਦੀ, ਓਕੇ, ਠੀਕ ਆ, ਮੰਨ ਲਿਆ। ਜਦੋਂ ਤੁਸੀਂ ਇਹ ਮੰਨਣਾ ਸ਼ੁਰੂ ਹੋ ਜਾਓਗੇ, ਤੁਸੀਂ ਆਪਣਾ ਕਿਰਦਾਰ ਛੱਡਣਾ ਸ਼ੁਰੂ ਹੋ ਜਾਓਗੇ। ਇੱਕ ਟਾਈਮ ਆਊਗਾ ਜਦੋਂ ਲੋਕੀ ਕਹਿਣਗੇ ਕਿ ਜੇ ਤੁਸੀਂ ਪੱਗ ਨਾ ਬੰਨੀ ਹੁੰਦੀ ਤੁਸੀਂ ਮਰਦੇ ਨਾ। ਫਿਰ ਅਗਲੀ ਗੱਲ ਆਊਗੀ, ਜੇ ਤੁਸੀਂ ਬਿੱਪਰ ਦੇ ਸਾਰੇ ਬਣਾਏ ਹੋਏ ਅਸੂਲ ਮੰਨ ਲਏ ਹੁੰਦੇ ਤਾਂ ਤੁਸੀਂ ਮਰਦੇ ਨਾ। ਪਿੱਛੇ ਜੇ ਇੱਕ ਖਬਰ ਆਈ ਸੀ ਇੱਕ, ਔਰ ਉਹ ਸਿੱਖ ਨਹੀਂ ਸੀ ਮੁੰਡਾ, ਕੋਈ ਐਸਸੀ ਕਮਿਊਨਿਟੀ ਦਾ ਮੁੰਡਾ ਯੂਪੀ ਦੇ ਵਿੱਚ ਸਿਰਫ ਇਸ ਕਰਕੇ ਮਾਰ ਦਿੱਤਾ ਗਿਆ ਕਿਉਂਕਿ ਉਹ ਆਪਣੀ ਵਿਆਹ ਘੋੜੀ ਤੇ ਚੜ੍ਹ ਕੇ ਲੈ ਕੇ ਜਾਣਾ ਚਾਹੁੰਦਾ ਸੀਗਾ ਤੇ ਘੋੜੇ ਤੇ ਚੜ੍ਹਨਾ ਉਹਨਾਂ ਦੇ ਲਈ ਅਲਾਊਡ ਨਹੀਂ ਹੈ। ਕਿਸੇ ਇੱਕ ਨੇ ਮੁੱਛ ਰੱਖ ਲਈ ਸੀਗੀ, ਉਹ ਮੁੱਛ ਨੂੰ ਵੱਟ ਦਿੰਦਾ ਸੀ ਔਰ ਉਹ ਐਸਸੀ ਕਮਿਊਨਿਟੀ ਦਾ ਸੀਗਾ। ਇਹ ਵੀ ਸ਼ਾਇਦ ਐਮਪੀ ਦੀ ਖਬਰ ਸੀਗੀ, ਤੇ ਉਹਨੂੰ ਵੀ ਉਹਨਾਂ ਨੇ ਮਾਰ ਦਿੱਤਾ ਸੀਗਾ। ਹੁਣ ਇਹ ਸੋਚੀਏ ਕਿ ਸਾਡੀ ਤੇ ਚਲੋ ਤੁਸੀਂ ਕਹਿ ਦਿੱਤਾ ਕਿ ਸਾਡੀਆਂ ਆਪਣੀਆਂ ਗਲਤੀਆਂ ਕਰਕੇ, ਘੋੜੀ ਤੇ ਚੜ੍ਹਨਾ ਵੀ ਕਿਸੇ ਦੀ ਗਲਤੀ ਹੋ ਸਕਦੀ ਆ, ਮੁੱਛ ਰੱਖਣਾ ਵੀ ਕਿਸੇ ਦੀ ਗਲਤੀ ਹੋ ਸਕਦੀ ਆ। ਇਹ ਉਦੋਂ ਹੀ ਸਾਡੇ ਦਿਮਾਗ 'ਚ ਗੱਲਾਂ ਪੈਣਗੀਆਂ ਜਦੋਂ ਅਸੀਂ ਇਸ ਚੀਜ਼ ਨੂੰ ਸਮਝਣਾ ਸ਼ੁਰੂ ਕਰਾਂਗੇ ਕਿ ਬੇਸਿਕਲੀ ਸੈਲਫ ਪਿਟੀ ਸਾਡੇ 'ਚ ਪਾਈ ਗਈ ਆ। ਸਾਨੂੰ ਦੱਸਿਆ ਗਿਆ ਕਿ ਆਪਣੇ ਉੱਤੇ ਤਰਸ ਕਰੋ, ਆਪਣੇ ਆਪ ਨੂੰ ਬਚਾਉਣ ਦੇ ਲਈ ਜੋ ਤੁਹਾਨੂੰ ਹਕੂਮਤ ਕਹਿ ਰਹੀ ਆ, ਜੋ ਤੁਹਾਨੂੰ ਬਿੱਪਰ ਕਹਿ ਰਿਹਾ, ਉਹ ਮੰਨੀ ਜਾਓ। ਪਰ ਕਿੱਥੋਂ ਤੱਕ ਮੰਨੋਗੇ? ਉਹਨਾਂ ਦੀ ਬਿੱਪਰ ਦੀ ਤਾਂ ਇਹ ਵੀ ਰਵਾਇਤ ਹੈ ਕਿ ਜਿਹੜੀ ਸ਼ੂਦਰਾਂ ਦੀਆਂ ਔਰਤਾਂ ਨੇ ਉਹ ਤਨ ਤੋਂ ਉੱਪਰ ਕੱਪੜਾ, ਆਪਣੇ ਲੱਕ ਤੋਂ ਉੱਪਰ ਕੱਪੜਾ ਨਹੀਂ ਪਾ ਸਕਦੀਆਂ। ਫਿਰ ਆਪਾਂ ਮੰਨਾਂਗੇ ਉਹ?
ਫਿਰ ਜਦੋਂ ਉਹ عورتاں ਨੂੰ ਮਾਰਨਾ ਸ਼ੁਰੂ ਕਰਨਗੇ, ਫਿਰ ਆਪਾਂ ਕਵਾਂਗੇ ਕਿ ਮੰਨ ਲੈਂਦੀਆਂ ਤੇ ਕਿਹੜੀ ਮਾੜੀ ਗੱਲ ਸੀਗੀ। ਸਾਨੂੰ ਗੁਰੂ ਨੇ ਨਿਰਾਲੇ ਬਣਾਇਆ ਸੀ, ਸਾਨੂੰ ਗੁਰੂ ਪਾਤਸ਼ਾਹ ਨੇ ਬਾਦਸ਼ਾਹਤ ਬਖਸ਼ੀ ਸੀ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਬੈਕ ਗੇਅਰ ਪਾ ਲਿਆ ਔਰ ਬੈਕ ਗੇਅਰ ਆਪਣੇ ਕਰਤੱਬੀ ਪਾਇਆ। ਗੁਰੂ ਸਾਨੂੰ ਹਜੇ ਵੀ ਨਾਲ ਲੈ ਕੇ ਚੱਲ ਰਹੇ ਨੇ, ਹਜੇ ਵੀ ਸਾਡੇ ਨਾਲ ਨੇ, ਪਰ ਆਪਾਂ ਇੰਝ ਨਾ ਕਰ ਦਈਏ ਜਿਹੜਾ ਜਿੱਦਾਂ ਆਪਣੇ ਕੋਲ ਬਾਰ-ਬਾਰ ਇਹ ਗੱਲ ਆਉਂਦੀ ਆ ਕਿ ਜਬ ਲਗ ਖਾਲਸਾ ਰਹੇ ਨਿਆਰਾ, ਮੈਂ ਤੇਜ ਦਿਓ ਇਸਾਰਾ, ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ, ਠੀਕ ਹੈ, ਜਬ ਇਹ ਗਹੇ ਵਿਪਰਨ ਕੀ ਰੀਤ। Thank you. ਉਦੋਂ ਆਪਾਂ ਗੁਰੂ ਪਾਤਸ਼ਾਹ ਨਾਲ ਇੰਨੇ ਨਾ ਟੁੱਟ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਖੜ੍ਹੇ ਹੋ ਜਾਈਏ ਕਿ ਵਿਪਰਨ ਦੀ ਰੀਤ ਨੂੰ ਆਪਾਂ ਅਪਣਾ ਲਈਏ, ਕਿਉਂਕਿ ਵਿਪਰਨ ਦੀ ਰੀਤ ਜਦੋਂ ਸਾਡੇ ਕੋਲ ਆ ਗਈ ਨਾ, ਤੇ ਯਾਦ ਰੱਖੀਏ ਕਿ ਅਸੀਂ ਉਸੇ ਸ਼ੂਦਰਤਾ ਦੇ ਵਿੱਚ ਵਾਪਸ ਚਲੇ ਜਾਵਾਂਗੇ। ਹੁਣ ਇਸ ਤੋਂ ਅਗਲੀ ਗੱਲ, ਇਹ ਸਾਰਾ ਮੈਂ ਜਿਹੜਾ ਇਹ ਤਾਂ ਮੈਂ ਪ੍ਰੋਬਲਮ ਦੱਸ ਦਿੱਤੀ, ਹੁਣ ਇਹਦੀ ਇੱਕ ਸੋਲਿਊਸ਼ਨ ਆ, ਉਹ ਕੀ ਆ? ਸੋਲਿਊਸ਼ਨ ਫਾਈਨਲ ਇਹ ਹੈ, ਜਦ ਤੱਕ ਅਸੀਂ ਆਪਣੀ ਪੂਰੀ ਆਵਾਜ਼ ਦੇ ਵਿੱਚ ਇਹ ਕਹਿਣਾ ਨਹੀਂ ਸ਼ੁਰੂ ਕਰਦੇ ਕਿ ਜਦੋਂ ਕੋਈ ਜ਼ਕਰੀਆ ਖਾਨ ਬਣ ਕੇ ਆਊਗਾ, ਜਦੋਂ ਕੋਈ ਅਬਦਾਲੀ ਬਣ ਕੇ ਆਊਗਾ, ਤੇ ਅਸੀਂ ਸੁੱਚਾ ਸਿੰਘ, ਮਹਿਤਾਬ ਸਿੰਘ ਬਣਾਂਗੇ ਹੀ ਬਣਾਂਗੇ। ਜਦੋਂ ਕੋਈ ਇੰਦਰਾ ਗਾਂਧੀ ਬਣ ਕੇ ਆਊਗਾ ਤੇ ਅਸੀਂ ਉਹਨੂੰ ਸਤਵੰਤ ਬੇਅੰਤ ਹੋ ਕੇ ਟੱਕਰਾਂਗੇ ਹੀ ਟੱਕਰਾਂਗੇ। ਜਦ ਤੱਕ ਅਸੀਂ ਇਸ ਗੱਲ ਦੀ ਐਕਸੈਪਟੇਬਿਲਿਟੀ ਨਹੀਂ ਮੰਨਦੇ, ਜਦ ਤੱਕ ਅਸੀਂ ਆ ਬਿਲਕੁਲ ਪ੍ਰੋਪਰ ਆਪਣੇ ਬਿਨਾਂ ਕਿਸੇ ਸ਼ੂਗਰ ਕੋਟਡ ਵਰਡਸ ਤੋਂ ਇਹ ਕਹਿਣਾ ਨਹੀਂ ਸ਼ੁਰੂ ਕਰਦੇ ਕਿ ਜੋ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਇੰਡੀਅਨ ਗਵਰਨਮੈਂਟ ਵੱਲੋਂ ਅਟੈਕ ਹੋਇਆ ਉਹ ਗਲਤ ਸੀ ਔਰ ਉਹਦੀ ਇਸੇ ਤਰੀਕੇ ਦੇ ਨਾਲ ਹੀ ਸਜ਼ਾ ਮਿਲਣੀ ਸੀ, ਤਦ ਤੱਕ ਸਾਡੇ ਵਿੱਚੋਂ ਇਹ ਸੈਲਫ ਪਿਟੀ ਜਾਣੀ ਨਹੀਂ, ਸਾਨੂੰ ਇਹ ਬੋਲਣਾ ਪਊਗਾ। ਇਸ ਤੋਂ ਬਿਨਾਂ ਆਪਣੇ ਆਪ ਨੂੰ ਜੇ ਆਪਾਂ ਇਹ ਨਹੀਂ ਮੰਨਦੇ ਨਾ, ਜੇ ਅਸੀਂ ਆਪਣੇ ਗੁਰੂ ਤੋਂ ਹੀ ਉਹਨਾਂ ਦੀਆਂ ਗੱਲਾਂ ਤੋਂ ਬੇਮੁਖ ਹੋ ਕੇ, ਤਾਂ ਆਪਾਂ ਯਾਦ ਰੱਖੀਏ ਕਿ ਰਾਮ ਰਾਏ ਨੇ ਸਿਰਫ ਇੱਕ ਗਲਤੀ ਕੀਤੀ ਸੀ ਤੇ ਗੁਰੂ ਪਾਤਸ਼ਾਹ ਨੇ ਕਿਹਾ ਸੀ, ਜਿੱਧਰ ਨੂੰ ਤੇਰਾ ਮੂੰਹ ਆ ਉੱਧਰ ਨੂੰ ਚਲੇ ਜਾਈਂ, ਵਾਪਸ ਇਸ ਪਾਸੇ ਨਾ ਆਈਂ। ਅਸੀਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਕਰਕੇ ਕਿੰਨੀ ਕੁ ਵਾਰ ਅਸੀਂ ਆਪਣੇ ਗੁਰੂ ਦੇ ਜਿਹੜਾ ਹੁਕਮ ਆ ਉਹਦੀ ਅਦੂਲੀ ਕੀਤੀ ਆ, ਕਿੰਨੀ ਕੁ ਵਾਰ ਆਪਾਂ ਹੁਕਮ ਜਿਹੜਾ ਉਹ ਨਹੀਂ ਮੰਨਿਆ। ਮੈਂ ਇਹਦੇ ਨਾਲ ਨਾਲ ਇੱਕ ਹੋਰ ਲਾਸਟ ਗੱਲ ਜਿਹੜੀ ਆ ਉਹ ਮੈਂ ਗੱਲ ਕਰਕੇ ਆਪਣੀ ਗੱਲ ਸਮਾਪਤ ਕਰੂੰਗੀ। ਇਹਦੇ ਵਿੱਚ ਇੱਕ ਗੱਲ ਮੈਂ ਐਡ ਕਰ ਦਿਆਂ, ਜੌਹਲ ਸਾਹਿਬ ਨੇ ਗੱਲ ਕੀਤੀ ਸੀਗੀ ਕਿ ਸਾਨੂੰ ਕਲਚਰ, ਲੈਂਗੁਏਜ ਤੇ ਧਰਤੀ ਬਚਾਉਣੀ ਬਹੁਤ ਜ਼ਰੂਰੀ ਆ। ਸਾਨੂੰ ਇਹ ਵੀ ਸਮਝਣਾ ਬਹੁਤ ਜ਼ਰੂਰੀ ਆ ਕਿ ਕਲਚਰ, ਲੈਂਗੁਏਜ ਤੇ ਧਰਤੀ ਜਾ ਕਿਉਂ ਰਹੀ ਆ, ਪ੍ਰੋਬਲਮ ਕਿੱਥੇ ਆ। ਜਿਹੜੀ ਮੈਂ ਗੱਲ ਪਹਿਲਾਂ ਕਹੀ ਸੀ, self pity, self guilt, victimhood, ਸਾਡੇ ਬਹੁਤਾਤ ਜਿਹੜੇ ਲੋਕ ਬਾਹਰ ਬੈਠੇ ਨੇ ਨਾ, ਆਪਣੇ ਪੰਜਾਬ ਤੋਂ ਬਾਹਰ ਬੈਠੇ ਨੇ, ਉਹ ਆਪ ਤਾਂ ਪੰਜਾਬ ਦਾ ਦਰਦ ਰੱਖਦੇ ਆ, ਪਰ ਸਾਡੇ ਚੋਂ ਕਿੰਨੇ ਲੋਕ ਐਸੇ ਆ ਜਿਹੜੇ ਕਹਿੰਦੇ ਆ, ਉਹ ਤੇਰਾ ਤਾਇਆ ਜਿਹੜਾ ਪਿੰਡ ਵਾਲਾ, ਹਾਂ ਹਾਂ, ਉਹ ਤਾਂ ਬੰਦਾ ਹੀ ਲਾਲਚੀ ਆ, ਉਹਨੂੰ ਮਿਲਣ ਦੀ ਲੋੜ ਨਹੀਂ।
ਪਿੱਛੇ ਜਿਹੇ ਇੱਕ ਐਡਵੋਕੇਟ ਦੀ ਮੈਂ ਇੰਟਰਵਿਊ ਦੇਖ ਰਹੀ ਸੀ, ਉਹ ਕਹਿ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਜੇ ਤੁਸੀਂ ਆਪਣਾ ਕੋਈ ਕੰਮ ਕਰਾਉਣਾ ਨਾ, ਤਾਂ ਉਹਨਾਂ ਨੂੰ ਇਹ ਨਾ ਕਹੋ ਕਿ ਤੁਸੀਂ, ਕਿਉਂਕਿ ਜੇ ਤੁਸੀਂ ਉਹਨਾਂ ਨੂੰ ਕੰਮ ਦੱਸੋਗੇ ਨਾ, ਤਾਂ ਉਹਨਾਂ ਤੁਹਾਡਾ ਕੰਮ ਨਹੀਂ ਕਰਨਾ। ਉਹਨਾਂ ਨੂੰ ਕਹੋ ਤੁਹਾਡਾ ਬੱਚਾ ਬਾਹਰ ਲੈ ਆਵਾਂਗੇ, ਵੇਖੋ ਤੁਹਾਡੀ ਚਾਕਰੀ ਕਰਦੇ। ਅਸੀਂ ਆਪਣੇ ਹੀ ਲੋਕਾਂ ਨੂੰ, ਆਪਣੇ ਹੀ ਤਾਇਆਂ, ਚਾਚਿਆਂ, ਮਾਮਿਆਂ, ਭੂਆ, ਮਾਸੀਆਂ ਨੂੰ ਆਪਣੇ ਬੱਚਿਆਂ ਸਾਹਮਣੇ ਐਸਾ ਛੋਟਾ ਜਿਹਾ ਬਣਾ ਕੇ ਪੇਸ਼ ਕੀਤਾ ਕਿ ਇਹ ਤਾਂ ਐਵੇਂ ਲਾਲਚੀ ਜਿਹੇ ਲੋਕ ਆ, ਪੈਸਾ ਦੋ, ਬਚ ਜਾਣਗੇ। ਜੋ ਅਸੀਂ ਆਪਣੇ ਘਰ ਦੇ ਵਿੱਚ ਬੀਜ ਰਹੇ ਹਾਂ ਨਾ, ਉਹੀ ਕੱਟਾਂਗੇ। ਉਹ ਬੱਚੇ ਤੁਹਾਡੀ ਭਾਸ਼ਾ ਨੂੰ ਕਦੀ ਵੀ ਪਿਆਰ ਨਹੀਂ ਕਰਨਗੇ, ਜਿਨ੍ਹਾਂ ਨੂੰ ਤੁਸੀਂ ਇਹ ਦੱਸਦੇ ਰਹਿੰਦੇ ਆ ਕਿ ਤੁਹਾਡੀ ਭਾਸ਼ਾ ਦੇ ਵਿੱਚ ਸਿਰਫ ਗਾਲਾਂ ਆ, ਤੁਸੀਂ ਗਾਲਾਂ ਕੱਢੋ। ਉਹ ਬੱਚੇ ਕਦੀ ਵੀ ਪਿਆਰ ਨਹੀਂ ਕਰਨਗੇ। ਤੁਹਾਨੂੰ ਸਾਈਕੋਲੋਜੀਕਲੀ ਬੱਚਿਆਂ ਨਾਲ ਡੀਲ ਕਰਨਾ ਪਊਗਾ, ਜਦੋਂ ਉਹਨਾਂ ਨੂੰ ਇਹ ਲੱਗੂਗਾ ਕਿ ਪਿੱਛੇ ਪੰਜਾਬ ਦੇ ਵਿੱਚ ਜਾ ਕੇ ਤਾਂ ਅੱਜ ਨਹੀਂ ਕੱਲ੍ਹ ਸਾਡੀ ਜਿਹੜੀ ਲੈਂਡ ਆ, ਸਾਡੀ ਜਿਹੜੀ ਜਗ੍ਹਾ ਆ, ਉਹ ਹੜੱਪ ਹੀ ਲੈਣੀ ਆ ਸਾਡੇ ਚਾਚੇ ਤਾਇਆਂ ਨੇ, ਤੇ ਫਿਰ ਵੇਚ ਦਿਓ। ਇਹ ਗਲਤੀਆਂ ਸਾਡੀਆਂ ਨੇ, ਪਰ ਇਹਨਾਂ ਨੂੰ ਘੋਖਣਾ ਪਊਗਾ, ਬੜੇ ਬੜੇ ਹਰ ਇੱਕ ਲੈਵਲ ਦੇ ਉੱਤੇ ਆ ਕੇ ਘੋਖਣਾ ਪਊਗਾ। ਸੋ ਮੇਰੀ ਆਖਰੀ ਬੇਨਤੀ ਜਿਹੜੀ ਆ, ਉਹ ਇਹ ਹੈ ਕਿ ਅਸੀਂ ਠੀਕ ਆ, ਫਿਰ ਮੈਂ ਉਹੀ ਹਵਾਲਾ ਦਊਂਗੀ ਕਿ ਜੌਹਲ ਸਾਹਿਬ ਨੇ ਕਿਹਾ ਕਿ ਹੋ ਗਿਆ ਘੱਲੂਘਾਰਾ, ਹੁਣ ਕੀ, ਅੱਗੇ ਕੀ? ਤੇ ਹੁਣ ਵੀ ਹੱਥ ਜੋੜ ਕੇ ਬੇਨਤੀ ਆ, ਮੈਂ ਮੰਨਦੀ ਹਾਂ ਕਿ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਆ, ਉਹਨਾਂ ਤੇ ਕਬਜ਼ਾ ਹੋ ਗਿਆ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀਆਂ ਇੰਸਟੀਟਿਊਸ਼ਨਸ ਖਤਮ ਕਰ ਲਈਏ। ਅਸੀਂ ਵੇਟ ਕਰੀਏ ਆਪਣੀਆਂ ਇੰਸਟੀਟਿਊਸ਼ਨਸ ਨੂੰ ਖਤਮ ਹੋਣ ਦਾ। ਸਾਡੇ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਆਪਣੇ ਆਪ ਦੇ ਵਿੱਚ ਇੰਸਟੀਟਿਊਸ਼ਨਸ ਬਣ ਜਾਈਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਦਾਰਾ ਨਹੀਂ, ਇੱਕ ਇੰਸਟੀਟਿਊਸ਼ਨ ਨਹੀਂ। ਇਸੇ ਤਰੀਕੇ ਨਾਲ ਹੀ ਅਕਾਲੀ ਦਲ ਵੀ ਇੱਕ ਇੰਸਟੀਟਿਊਸ਼ਨ ਨਹੀਂ, ਬਹੁਤ ਕੁਰਬਾਨੀਆਂ ਤੋਂ ਬਾਅਦ ਬਣੀ ਇੱਕ ਪਾਰਟੀ ਆ। ਸੋ ਸਾਡਾ ਉਹ ਇਮੋਸ਼ਨ ਹੋਣੀ ਚਾਹੀਦੀ ਆ। ਮੈਂ ਜੇ SGPC ਪੂਰੀ ਦੀ ਪੂਰੀ ਨਹੀਂ ਨਾ ਬਣ ਸਕਦੀ, ਤਾਂ ਐਟਲੀਸਟ ਆਪਣੇ ਆਪ ਦੇ ਵਿੱਚ ਜਿੱਥੇ ਜਿੱਥੇ ਵੀ ਮੈਨੂੰ ਲੱਗਦਾ ਕਿ ਸਾਡੇ ਲੋਕਾਂ ਨੂੰ ਲੋੜ ਆ, ਜ਼ਰੂਰੀ ਨਹੀਂ ਕਿ ਪੈਸੇ ਦੇ ਨਾਲ ਹੀ ਮੈਂ ਉਹਨਾਂ ਦੇ ਨਾਲ ਨਜਿੱਠ ਸਕਾਂ, ਇਮੋਸ਼ਨਲ ਸਪੋਰਟ ਦੀ ਵੀ ਲੋੜ ਆ, ਤਾਂ ਉੱਥੇ ਜਾ ਕੇ ਆਪਾਂ ਆਪਣਾ ਫਰਜ਼ ਤਾਂ ਨਿਭਾਈਏ ਨਾ। ਸਿਰਫ ਉਹ ਕੀਬੋਰਡ ਵਾਰੀਅਰ ਬਣ ਕੇ ਘਰਾਂ ਦੇ ਵਿੱਚ ਬੈਠ ਕੇ ਫਲਾਣੀ SGPC committee ਦਾ ਇਹ ਹੱਕ ਬਣਦਾ ਸੀਗਾ, ਉਹਨਾਂ ਨੇ ਇਹ ਕੀਤਾ ਨਹੀਂ। ਇਹਨਾਂ ਨਾਲ ਸਾਡਾ ਕੋਈ ਹੱਲ ਹੋਣਾ ਨਹੀਂ। ਇੰਨੀਆਂ ਕੁ ਬੇਨਤੀਆਂ ਮੇਰੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।